ਪਿਆਰੇ ਕਿਸਾਨ ਵੀਰੋ, ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਦੇ ਵਿੱਚ ਮੈਂ ਰਣਜੀਤ ਸਿੰਘ ਚੌਹਾਨ ਤੁਹਾਡਾ ਸਵਾਗਤ ਕਰਦਾ। ਜਿਵੇਂ ਤੁਸੀਂ ਜਾਣਦੇ ਹੋ ਕਿ ਅਸੀਂ ਇਸ ਪ੍ਰੋਗਰਾਮ ਦੇ ਜ਼ਰੀਏ ਤੁਹਾਨੂੰ ਸਟੂਡੀਓ ਦੇ ਵਿੱਚ ਹੀ ਨਹੀਂ ਬਲਕਿ ਬਾਹਰ ਖੇਤਾਂ ਦੇ ਵਿੱਚ ਲਿਜਾ ਕੇ ਵੀ ਜਾਣਕਾਰੀ ਮਾਹਰਾਂ ਤੋਂ ਦਵਾਉਂਦੇ ਰਹਿੰਦੇ ਹਾਂ। ਇਸੇ ਲੜੀ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਜਿੱਥੇ ਖੇਤ ਦੇ ਵਿੱਚ ਇੱਕ ਫਾਰਮ ਫੀਲਡ ਸਕੂਲ, ਜਿਹਨੂੰ ਅਸੀਂ ਖੇਤ ਸਕੂਲ ਕਹਿ ਲਈਏ ਕਿਸਾਨਾਂ ਦਾ, ਉਹ ਲੱਗਿਆ ਹੋਇਆ। ਮਾਹਰ PAU ਦੇ ਵੀ ਨੇ ਇਹਦੇ ਵਿੱਚ ਤੇ ਨਾਲ ਹੀ ਖੇਤੀਬਾੜੀ ਵਿਭਾਗ ਦੇ ਮਾਹਰ ਵੀ ਮੌਜੂਦ ਨੇ। ਲਾਗਲੇ ਪਿੰਡਾਂ ਤੋਂ ਆਏ ਹੋਏ ਕਿਸਾਨ ਵੀਰ ਵੀ ਇਸ ਖੇਤ ਸਕੂਲ ਦੇ ਵਿੱਚ ਮੌਜੂਦ ਨੇ। ਵਿਸ਼ਾ ਹੈ ਇੱਥੇ ਚੱਲ ਰਿਹਾ ਅੱਜ ਔਰਗੈਨਿਕ ਖੇਤੀ ਦਾ, ਯਾਨੀ ਕਿ ਜੈਵਿਕ ਖੇਤੀ ਦਾ। ਸੋ ਇਹ ਜੈਵਿਕ ਖੇਤੀ ਕਿਸ ਤਰ੍ਹਾਂ ਕਰਨੀ ਆ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਭਵਿੱਖ ਹੀ ਜੈਵਿਕ ਖੇਤੀ ਦਾ ਆ। ਸੋ ਇਹਦੇ ਉੱਤੇ ਵਿਚਾਰ ਵਟਾਂਦਰਾ ਕਰਨ ਦੇ ਲਈ ਅੱਜ ਖੇਤ ਦੇ ਵਿੱਚ ਇਹ ਸਕੂਲ ਲੱਗਿਆ ਹੋਇਆ। ਸੋ ਮੈਂ ਪਹਿਲਾਂ ਸਾਰਿਆਂ ਤੋਂ ਤੁਹਾਨੂੰ ਸਾਡੇ ਮਾਹਰਾਂ ਦੇ ਨਾਲ ਜਾਣਕਾਰੀ ਕਰਵਾ ਦਿਆਂ। ਮੇਰੇ ਨਾਲ ਇੱਧਰਲੇ ਪਾਸੇ ਖੜ੍ਹੇ ਨੇ ਡਾਕਟਰ ਸੋਹਣ ਸਿੰਘ ਵਾਲੀਆ ਜੀ, ਜਿਹੜੇ ਔਰਗੈਨਿਕ ਖੇਤੀ ਦੇ ਮਾਹਰ ਨੇ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਤੇ ਇੱਧਰ ਮੇਰੇ ਨਾਲ ਖੜ੍ਹੇ ਨੇ ਜ਼ਿਲ੍ਹਾ ਲੁਧਿਆਣਾ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਨਰਿੰਦਰਪਾਲ ਸਿੰਘ ਬੈਣੀਪਾਲ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸੋਹਣ ਸਿੰਘ ਵਾਲੀਆ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ ਕਿ ਔਰਗੈਨਿਕ ਖੇਤੀ ਹੈ ਕੀ, ਇਹਦੇ ਸੰਬੰਧੀ ਜਾਣਕਾਰੀ ਲੈਂਦੇ ਹਾਂ ਜੀ।
ਜੈਵਿਕ ਖੇਤੀ ਤੋਂ ਭਾਵ ਆ ਜਦੋਂ ਅਸੀਂ ਕੋਈ ਵੀ ਕੈਮੀਕਲ, ਕੋਈ ਵੀ ਰਸਾਇਣ, ਭਾਵੇਂ ਉਹ ਖਾਦਾਂ ਹੋਣ, ਭਾਵੇਂ ਕੀੜੇ ਮਾਰ ਦਵਾਈਆਂ ਹੋਣ ਜਾਂ ਨਦੀਨ ਨਾਸ਼ਕ ਦਵਾਈਆਂ ਹੋਣ, ਉਹ ਅਸੀਂ ਇਹਦੇ 'ਚ ਨਹੀਂ ਵਰਤਦੇ। ਅਸੀਂ ਇਹਦੇ ਵਿੱਚ ਕੋਈ ਵੀ ਜਿਹੜੇ ਗਰੋਥ ਰੈਗੂਲੇਟਰ ਨੇ, ਉਹ ਅਸੀਂ ਇਹਦੇ ਵਿੱਚ ਨਹੀਂ ਵਰਤਦੇ। ਅਸੀਂ ਵਰਤਦੇ ਕੀ ਹਾਂ? ਅਸੀਂ ਸਿਰਫ ਅਤੇ ਸਿਰਫ ਅਸੀਂ ਜਿਹੜੀਆਂ ਵਰਾਇਟੀਆਂ ਨੇ, ਅਸੀਂ ਉਹਨਾਂ ਦੇ ਬੀਜ ਇਹਦੇ 'ਚ ਵਰਤ ਸਕਦੇ ਹਾਂ, ਕੋਈ ਹਾਈਬ੍ਰਿਡ ਇਹਦੇ 'ਚ ਨਹੀਂ ਵਰਤ ਸਕਦੇ। ਉਹਦਾ ਕਾਰਨ ਇਹ ਆ ਵੀ ਅਸੀਂ ਜਿਹੜਾ ਬੀਜ ਆ, ਉਹ ਅਸੀਂ ਅਗਲੇ ਸਾਲ ਫਿਰ ਦੁਬਾਰਾ ਬੀਜ ਸਕਦੇ ਹਾਂ। ਅਤੇ ਜਿਹੜੀਆਂ ਇਹਦੀਆਂ ਲੋੜਾਂ ਨੇ, ਖੁਰਾਕੀ ਤੱਤ ਨੇ, ਉਹ ਅਸੀਂ ਰੂੜੀ ਤੋਂ ਪੂਰੇ ਕਰਨੇ ਆ, ਗੰਡੋਆ ਖਾਦ ਤੋਂ ਪੂਰੇ ਕਰਨੇ ਆ ਜਾਂ ਅਸੀਂ ਕੰਪੋਸਟ ਤੋਂ ਪੂਰੇ ਕਰਨੇ ਆ। ਅਤੇ ਵੱਖ ਵੱਖ ਤਰ੍ਹਾਂ ਦੀਆਂ ਕੰਪੋਸਟ ਅਸੀਂ ਬਣਾ ਲੈਂਦੇ ਹਾਂ, ਜਿਸ ਤਰ੍ਹਾਂ ਝੋਨੇ ਦੀ ਪਰਾਲੀ ਆ, ਇਹਦੇ ਤੋਂ ਵੀ ਅਸੀਂ ਕੰਪੋਸਟ ਬਣਾ ਲੈਂਦੇ ਹਾਂ। ਤੋ ਇਹ ਸਾਡਾ ਖੁਰਾਕੀ ਤੱਤ ਸਾਡੇ ਪੂਰੇ ਕਰਦੀ ਆ। ਅਤੇ ਇਹਦੇ ਵਿੱਚ ਅਸੀਂ ਕੋਈ ਵੀ ਜਿਹੜੀ ਰਸਾਇਣਿਕ ਦਵਾਈ ਨਹੀਂ ਵਰਤਦੇ। ਉਹਦੇ ਵਾਸਤੇ ਅਸੀਂ ਜਿਸ ਤਰ੍ਹਾਂ ਨਿੰਮ ਦੇ ਆਧਾਰਿਤ ਜਾਂ ਅਸੀਂ ਹੋਰ ਕਈ ਤਰੀਕੇ ਇਹਦੇ 'ਚ ਅਪਣਾਉਂਦੇ ਹਾਂ ਤਾਂ ਕਿ ਜਿਹੜੇ ਕੀੜੇ ਮਾਰ ਦਵਾਈਆਂ ਨਾ ਵਰਤ ਕੇ ਅਸੀਂ ਕੀੜਿਆਂ ਦੀ ਰੋਕਥਾਮ ਕਰ ਸਕੀਏ।
ਇਸੇ ਤਰ੍ਹਾਂ ਜਿਹੜੇ ਨਦੀਨ ਨੇ, ਨਦੀਨਾਂ ਨੂੰ ਕਾਬੂ ਕਰਨ ਵਾਸਤੇ ਵੀ ਸਾਡੀ ਯੂਨੀਵਰਸਿਟੀ ਕਾਫੀ ਕੰਮ ਕਰ ਰਹੀ ਆ ਅਤੇ ਉਹਦੇ ਵਿੱਚ ਜਿਸ ਤਰ੍ਹਾਂ ਮਲਚਿੰਗ ਹੋ ਗਈ ਜਾਂ ਫਿਰ ਅਸੀਂ ਕਈ ਤਰ੍ਹਾਂ ਦੇ ਜਿਹੜੇ ਬਲੈਕ ਕਲਰ ਜਿਹੜੀ ਸਾਡੀ ਮਲਚ ਆਉਂਦੀ ਆ, ਫਿਲਮ ਆਉਂਦੀ ਆ, ਉਹ ਵੀ ਅਸੀਂ ਵਰਤ ਸਕਦੇ ਹਾਂ। ਫਿਰ ਅਸੀਂ ਇੱਕ ਨਵੀਂ ਡਰਿੱਲ ਵੀ ਇਹਦੇ ਤਿਆਰ ਕੀਤੀ ਆ, ਉਹਦੇ ਨਾਲ ਵੀ ਅਸੀਂ ਜਿਹੜੇ ਨਦੀਨ ਨੇ ਕਣਕ ਦੇ ਵਿੱਚ ਅਸੀਂ ਕਾਬੂ ਕਰ ਸਕਦੇ ਹਾਂ।
ਸੋ ਡਾਕਟਰ ਨਰਿੰਦਰਪਾਲ ਬੈਣੀਪਾਲ ਜੀ ਹੋਰਾਂ ਤੋਂ ਪੁੱਛਦੇ ਹਾਂ, ਕਿਉਂਕਿ ਬਤੌਰ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ, ਡਾਕਟਰ ਸਾਹਿਬ, ਜ਼ਿਲ੍ਹੇ ਦੇ ਵਿੱਚ ਕੀ ਸਿਨੈਰੀਓ ਆ ਕਿਸਾਨ ਵੀਰਾਂ ਦਾ ਕਿ ਉਹ ਔਰਗੈਨਿਕ ਖੇਤੀ ਨੂੰ ਵੱਡੇ ਪੱਧਰ 'ਤੇ ਤਾਂ ਆਪਾਂ ਕਹਿ ਸਕਦੇ ਹਾਂ ਵੀ ਨਹੀਂ ਕਰ ਰਹੇ ਅਜੇ, ਸੋ ਕੀ ਛੋਟੇ ਪੱਧਰ 'ਤੇ ਕਿਸਾਨ ਵੀਰ ਘਰੇਲੂ ਬਗੀਚੀਆਂ ਲਾ ਕੇ ਕੋਈ ਇਹੋ ਜਿਹਾ ਕੰਮ ਕਰ ਰਹੇ ਆ ਤੁਹਾਡੇ ਜ਼ਿਲ੍ਹੇ ਦੇ ਵਿੱਚ?
ਬਿਲਕੁਲ ਜੀ, ਬਹੁਤ ਜਿਹੜੇ ਕਿਸਾਨ ਨੇ ਸਾਡੇ, ਜਿਹੜੇ ਆਪਾਂ ਹੁਣ ਗੱਲ ਕਹੀਏ ਲੁਧਿਆਣੇ ਦੇ ਜ਼ਿਲ੍ਹੇ ਦੇ ਜਿਹੜੇ ਨੇੜੇ ਨੇੜੇ ਦੇ ਪਿੰਡਾਂ ਦੇ ਵਿੱਚ ਨੇ, ਬੜੇ ਕਿਸਾਨ ਜਾਗਰੂਕ ਹੋਏ ਆ। ਜਿਹੜੀ ਆਪਣੇ ਜਿਹੜੀਆਂ ਫਸਲਾਂ, ਜਿਵੇਂ ਹੁਣ ਕਣਕ ਲਾ ਲਓ, ਕਣਕ ਦੇ ਵਿੱਚ ਕੋਈ ਵੀ ਜਿਹੜੀ ਆ ਉਹ ਬਾਇ ਕੈਮੀਕਲ ਜਾਂ ਸਪਰੇਅ ਜਾਂ ਕੋਈ ਹੋਰ ਨਹੀਂ ਵਰਤਦੇ। ਉਹ ਆਪਦੇ ਘਰ ਦੇ ਲਈ ਜਾਂ ਕਈ ਵਾਰੀ ਆਪਣੇ ਪਿੰਡ ਦੇ ਲਈ ਜਾਂ ਆਪਣੇ ਰਿਸ਼ਤੇਦਾਰਾਂ, ਯਾਰਾਂ ਦੋਸਤਾਂ ਦੇ ਲਈ ਉਹ ਜਿਹੜੀਆਂ ਤਿਆਰ ਕਰਦੇ ਆ ਫਸਲਾਂ, ਤਾਂ ਕਿ ਜਿਹੜਾ ਹੈਗਾ ਵੀ ਉਹ ਉਹਦੇ ਉੱਤੇ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਲੱਗਦਾ ਵੀ ਉਹਨਾਂ ਨੂੰ ਵੀ ਝਾੜ ਕਾਫੀ ਘਟਿਆ, ਪਰ ਤੀਜੇ ਚੌਥੇ ਸਾਲ ਜਾ ਕੇ ਬਹੁਤ ਵਧੀਆ ਪ੍ਰੋਡਕਸ਼ਨ ਵਿੱਚ ਆ ਜਾਂਦੇ ਆ। ਅਤੇ ਬਹੁਤ ਵਧੀਆ ਕਈ ਕਿਸਾਨ ਨੇ ਬੜੇ ਸਾਡੇ ਕੋਲ ਹੈਗੇ ਆ, ਇਹਨਾਂ ਦੇ ਵਿੱਚੋਂ ਸਾਡੇ ਕਿਸਾਨ ਆਏ ਵੀ ਆ। ਬਹੁਤ ਕਿਸਾਨ ਨੇ ਜਿਹੜੇ ਹੈਗੇ ਆ ਲੁਧਿਆਣੇ ਦੇ ਵਿੱਚ, ਬੜੀਆਂ ਸਬਜ਼ੀਆਂ ਵੀ ਜਿਹੜੀਆਂ ਉਹ ਵੇਚਦੇ ਆ ਬੜੀਆਂ ਉਹਨਾਂ ਵੱਖਰੀਆਂ ਵੱਖਰੀਆਂ। ਸਾਡੇ ਚੀਫ ਦਫ਼ਤਰ ਦੇ ਵਿੱਚ ਵੀ ਜਿਹੜਾ ਹੈਗਾ ਅਸੀਂ ਸ਼ਨੀਵਾਰ ਐਤਵਾਰ ਨੂੰ ਅਸੀਂ ਜਿਹੜਾ ਕਿਸਾਨ ਬਾਜ਼ਾਰ ਲਾਉਂਦੇ ਰਹੇ ਹਾਂ। ਉਹਦੇ ਵਿੱਚ ਵੀ ਕਿਸਾਨ ਆਪਣੇ ਜਿਹੜੀਆਂ ਘਰੇਲਾਂ ਤੋਂ ਤਿਆਰ ਕਰਕੇ ਸਬਜ਼ੀਆਂ ਅਤੇ ਹੋਰ ਪ੍ਰੋਡਕਟ, ਹਨੀ ਬੀ ਜਾਂ ਹੋਰ ਬਹੁਤ ਜ਼ਿਆਦਾ ਪ੍ਰੋਡਕਟ, ਮਸਾਲੇ ਜਿਹੜੇ ਤੇਲ, ਇਹ ਲਿਆ ਕੇ ਵੇਚਦੇ ਆ।
ਅੱਛਾ ਵਾਲੀਆ ਸਾਹਿਬ, ਗੱਲ ਇਹ ਆ ਵੀ ਦੇਖੋ, ਔਰਗੈਨਿਕ ਖੇਤੀ ਨੂੰ ਆਪਾਂ ਕਹਿੰਦੇ ਹਾਂ ਔਰਗੈਨਿਕ ਖੇਤੀ ਕਰੋ, ਕਿਉਂਕਿ ਬਿਮਾਰੀਆਂ ਨੂੰ ਅਸੀਂ ਸੱਦਾ ਦੇ ਰਹੇ ਹਾਂ, ਕੈਮੀਕਲ ਜਿਹੜੇ ਅਸੀਂ ਫਸਲਾਂ ਦੇ ਉੱਤੇ ਕਰਦੇ ਹਾਂ। ਸੋ ਥੋੜ੍ਹਾ ਜਿਹਾ ਸਾਡੇ ਕਿਸਾਨ ਵੀਰਾਂ ਨੂੰ ਉਹਨਾਂ ਦੀ ਰੁਚੀ ਵਧੇ ਇਹਦੇ ਵਿੱਚ, ਥੋੜ੍ਹਾ ਜਿਹਾ ਇਹਦੇ ਸੰਬੰਧੀ ਜਾਣਕਾਰੀ ਦਿਓ, ਕਿੰਨੀ ਕੁ ਵਧੀਆ ਆ, ਕਿਉਂ ਕਰਨ ਉਹ ਕਿਸਾਨ ਵੀਰ ਇਹਦੇ ਲਈ ਜਾਣਕਾਰੀ ਦਿਓ।
ਜੀ, ਜਿਸ ਤਰ੍ਹਾਂ ਆਪਣੇ ਮਨ ਦੇ ਵਿੱਚ ਇਹ ਆਉਂਦਾ ਵੀ ਇਹਦੇ ਨਾਲ ਸਾਡਾ ਝਾੜ ਘੱਟ ਜਾਊਗਾ, ਇਹਦੇ ਨਾਲ ਜਿਹੜਾ ਝਾੜ ਸਾਡਾ 3 ਕੁ ਸਾਲ ਸਾਡਾ ਘੱਟਦਾ, ਲੇਕਿਨ ਚੌਥੇ ਕੁ ਸਾਲ ਸਾਡਾ ਜਿਹੜਾ ਝਾੜ ਆ ਉਹ ਬਰਾਬਰ ਆ ਜਾਂਦਾ। ਅਤੇ ਆਪਣੀ ਯੂਨੀਵਰਸਿਟੀ ਦੇ ਵਿੱਚ ਵੀ ਸਾਡੇ ਕਾਫੀ ਲੰਬੇ ਅਰਸੇ ਤੋਂ ਐਕਸਪੈਰੀਮੈਂਟ ਚੱਲਦੇ ਆ, 2004 ਤੋਂ ਸਾਡੇ ਲਗਾਤਾਰ ਐਕਸਪੈਰੀਮੈਂਟ ਚੱਲਦੇ ਆ ਔਰ ਆਪਣੀ ਯੂਨੀਵਰਸਿਟੀ ਪਹਿਲਿਆਂ ਯੂਨੀਵਰਸਿਟੀਆਂ 'ਚ ਆਉਂਦੀ ਹੈ ਜਿੱਥੇ ਜੈਵਿਕ ਖੇਤੀ ਦੇ ਉੱਤੇ ਕੰਮ ਕੀਤਾ ਗਿਆ। 1995 ਤੋਂ ਕੰਮ ਆਰੰਭਿਆ ਗਿਆ ਸੀ ਜੈਵਿਕ ਖੇਤੀ ਦੇ ਉੱਪਰ। 2004 ਦੇ ਵਿੱਚ ਆਪਾਂ ਆਪਣੀ ਪਹਿਲੀ ਸਿਫਾਰਿਸ਼ ਦਿੱਤੀ ਸੀ ਮੱਕੀ ਕਣਕ, ਸੋਇਆਬੀਨ ਕਣਕ, ਝੋਨਾ ਕਣਕ, ਬਾਸਮਤੀ ਕਣਕ ਇਹਦੇ ਉੱਪਰ। ਅਤੇ ਇਹਨਾਂ ਸਾਰੀਆਂ ਫਸਲਾਂ ਦੇ ਉੱਪਰ ਆਪਾਂ ਇਹੀ ਦੇਖਿਆ ਵੀ 3 ਕੁ ਸਾਲ ਤਾਂ ਜਿਹੜਾ ਝਾੜ ਤੁਹਾਡਾ ਘੱਟਦਾ, ਪਹਿਲੇ ਸਾਲ ਜ਼ਿਆਦਾ, ਦੂਸਰੇ ਸਾਲ ਉਦੋਂ ਘੱਟ, ਤੀਜੇ ਸਾਲ ਉਦੋਂ ਘੱਟ, ਚੌਥੇ ਸਾਲ ਸਾਡਾ ਬਰਾਬਰ ਹੀ ਆ ਜਾਂਦਾ ਝਾੜ। ਪੰਜਵੇਂ ਛੇਵੇਂ ਸਾਲ ਸਾਡਾ ਤਕਰੀਬਨ 5 ਤੋਂ 7% ਸਾਡਾ ਝਾੜ ਵੱਧ ਜਾਂਦਾ। ਇਸੇ ਤਰ੍ਹਾਂ ਹੀ ਜਿਹੜੇ 150-150 ਸਾਲ ਹੋ ਗਏ ਜੀ ਪੁਰਾਣੇ ਐਕਸਪੈਰੀਮੈਂਟ ਜਿਹੜੇ ਚੱਲਦੇ ਆ, ਰੋਥਮਸਟੈਡ ਐਕਸਪੈਰੀਮੈਂਟਲ ਸਟੇਸ਼ਨ ਆ ਯੂਕੇ ਦੇ ਵਿੱਚ, ਅਤੇ ਉੱਥੇ ਇਹ ਦੇਖਿਆ ਗਿਆ ਕਿ ਜਿਹੜੇ ਇੰਨੇ ਲੰਬੇ ਟਾਈਮ ਦੇ ਐਕਸਪੈਰੀਮੈਂਟ ਚੱਲਦੇ ਆ, ਉੱਥੇ ਜਿਹੜਾ ਔਰਗੈਨਿਕ ਦਾ ਝਾੜ ਆ ਉਹ 30-40% ਜ਼ਿਆਦਾ ਆਪਣੇ ਕੈਮੀਕਲ ਫਾਰਮਿੰਗ ਨਾਲੋਂ, ਆਪਣੇ ਕਨਵੈਨਸ਼ਨਲ ਫਾਰਮਿੰਗ ਨਾਲੋਂ। ਅਤੇ ਝਾੜ ਦੀ ਸਮੱਸਿਆ ਜਿਹੜੀ ਆ ਉਹ ਨਹੀਂ ਆਉਂਦੀ, ਸਾਡੀ ਹੱਲ ਹੋ ਜਾਂਦੀ ਆ। ਬਾਕੀ ਮੇਨ ਗੱਲ ਆਉਂਦੀ ਆ ਵੀ ਸਾਡੇ ਕੋਲੇ ਖੁਰਾਕੀ ਤੱਤ ਕਿੰਨੇ ਆ। ਜਿੰਨਾ ਕੁ ਸਾਡੇ ਕੋਲੇ ਜਿਵੇਂ ਪਸ਼ੂ ਨੇ, ਉਹਨਾਂ ਦੇ ਹੀ ਅਸੀਂ ਜਿਹੜਾ ਗੋਹਾ, ਉਹਦੀ ਅਸੀਂ ਰੂੜੀ ਤਿਆਰ ਕਰਕੇ ਉਹੀ ਅਸੀਂ ਖੇਤਾਂ ਦੇ ਵਿੱਚ ਵਰਤਣੀ ਆ। ਅਤੇ ਉਹ ਦੇਖਣਾ ਵੀ ਜਿਹੜੇ ਕਿਸਾਨ ਦੇ ਕੋਲੇ ਜਿੰਨੇ ਕੁ ਇਹ ਪਸ਼ੂ ਨੇ, ਜਿੰਨੀ ਕੁ ਉਹਦੇ ਕੋਲ ਖੁਰਾਕੀ ਤੱਤ ਅਵੇਲੇਬਲ ਨੇ, ਉਹ ਜ਼ਰੂਰ ਆਪਣੇ ਖੇਤਾਂ ਦੇ ਵਿੱਚ ਪਾਵੇ।
ਪਸ਼ੂ ਨੇ
ਸਾਡਾ ਸੁਨੇਹਾ ਇਹੀ ਆ, ਪਹਿਲਾਂ ਜਿਹੜੇ ਕਿਸਾਨ ਨੇ ਉਹ ਆਪਣੇ ਘਰ ਨੂੰ, ਜਿਹੜੀ ਘਰੇ ਉਹਨਾਂ ਦੀਆਂ ਲੋੜਾਂ ਨੇ, ਉਹ ਜ਼ਰੂਰ ਜਿਹੜੀਆਂ ਆਪਣੀਆਂ ਔਰਗੈਨਿਕ ਤੋਂ ਪੂਰੀਆਂ ਕਰੋ।
ਚੀਜ਼ ਵਰਤ।
ਅਤੇ ਉਸ ਤੋਂ ਬਾਅਦ ਉਹਨਾਂ ਦਾ ਤਜਰਬਾ ਵੀ ਵੱਧਦਾ ਜਾਂਦਾ, ਫਿਰ ਉਹਨੂੰ ਹੌਲੀ ਹੌਲੀ ਜਿਹੜੀ ਮੰਗ ਵੀ ਵੱਧਦੀ ਜਾਂਦੀ ਹੈ। ਜਦੋਂ ਪਤਾ ਲੱਗਦਾ ਬਾਕੀਆਂ ਨੂੰ ਵੀ ਇਹ ਔਰਗੈਨਿਕ ਪੈਦਾ ਕਰਦੇ ਆ, ਅਤੇ ਉਹਦੀ ਅਨਾਜ ਦੀ ਵੀ ਮੰਗ ਵੱਧਦੀ ਆ, ਸਬਜ਼ੀਆਂ ਦੀ ਵੀ ਮੰਗ ਵੱਧਦੀ ਆ, ਫਲਾਂ ਦੀ ਮੰਗ ਵੱਧਦੀ ਆ, ਅਤੇ ਉਹ ਫਿਰ ਜਿਹੜੀ ਮੰਗ ਦੇ ਅਨੁਸਾਰ ਉਹ ਆਪਣਾ ਜਿਹੜਾ ਏਰੀਆ ਅੱਗੇ ਹੋਰ ਵਧਾਈ ਜਾਣ।
ਇੱਕ ਇਹ ਵੀ ਧਿਆਨ ਰੱਖਣਾ, ਆਪਾਂ ਗੁਆਂਢੀ ਦੇ ਮਿਹਣੇ 'ਤੇ ਨਹੀਂ ਜਾਣਾ ਹੈਗਾ, ਕਿਉਂਕਿ ਉਹਨੇ ਕਹਿਣਾ ਇਹਦੀ ਫਸਲ ਦੇਖੋ ਜੀ ਕੁਛ ਵੀ ਨਹੀਂ ਹੋਇਆ ਹੋਇਆ, ਇਹਦੀ ਘਰੇਲੂ ਬਗੀਚੀ ਸਾਰੀ ਮਰੀ ਜੀ ਪਈ ਆ। ਅਸੀਂ ਔਰਗੈਨਿਕ ਕਰ ਰਹੇ ਹਾਂ ਨਾ, ਪਹਿਲੇ ਸਾਲ ਝਾੜ ਘੱਟ, ਦੂਜੇ ਸਾਲ ਉਸ ਤੋਂ ਥੋੜ੍ਹਾ ਜਿਹਾ ਵਧੂ, ਤੀਜੇ ਸਾਲ ਉਸ ਤੋਂ ਵਧੂਗਾ, ਚੌਥੇ ਸਾਲ ਜਾ ਕੇ ਡਾਕਟਰ ਸਾਹਿਬ ਨੇ ਸਾਨੂੰ ਨੁਕਤਾ ਦੱਸ ਹੀ ਦਿੱਤਾ ਕਿ ਝਾੜ ਆਮ ਫਸਲ ਦੇ ਬਰਾਬਰ ਆ ਜਿਹੜਾ ਉਸ ਖੇਤ ਦੇ ਵਿੱਚ ਆ ਜਾਣਾ ਆ। ਡਾਕਟਰ ਸਾਹਿਬ, ਤੁਹਾਡੇ ਕੋਲ ਆ ਰਿਹਾ ਕਿਉਂਕਿ ਤੁਸੀਂ ਫੀਲਡ ਦੇ ਵਿੱਚ ਤੁਹਾਡਾ ਮਹਿਕਮਾ ਜਿਹੜਾ ਵਿਚਰਦਾ ਆ।
ਜੀ ਹਾਂਜੀ ਜੀ ਜੀ
ਪੰਜਾਬ ਦੇ ਕਿਸਾਨਾਂ ਨੂੰ ਹੌਲੀ ਹੌਲੀ ਆਪਾਂ ਇੱਧਰੋਂ ਲੈ ਕੇ ਆਈਏ, ਕਿਉਂਕਿ ਤੁਹਾਨੂੰ ਪਤਾ ਬਿਮਾਰੀਆਂ ਬਹੁਤ ਜ਼ਿਆਦਾ ਅੱਜ ਕੱਲ੍ਹ ਕੈਮੀਕਲਸ ਦੇ ਨਾਲ ਸਾਡੇ ਸਰੀਰਾਂ ਨੂੰ ਲੱਗ ਰਹੀਆਂ ਨੇ। ਤੁਹਾਡਾ ਵਿਭਾਗ ਫਿਰ ਕਿਸ ਤਰ੍ਹਾਂ ਜਾਗਰੂਕ ਕਰਦਾ, ਕੈਂਪ ਕੁੰਪ ਲਾਉਂਦਾ ਪਿੰਡਾਂ ਦੇ ਵਿੱਚ ਜਾ ਕੇ ਵੀ ਭਾਈ ਔਰਗੈਨਿਕ ਖੇਤੀ ਵੱਲ ਨੂੰ ਆਓ? ਜਿਵੇਂ ਆਪਾਂ ਪਿਛਲੇ ਸਾਲ ਨੂੰ ਅਸੀਂ ਮਿਲਟਸ ਦੇ ਈਅਰ ਦੇ ਤੌਰ 'ਤੇ ਮਨਾ ਚੁੱਕੇ ਹਾਂ। ਕੀ ਕਰਦਾ ਵਿਭਾਗ ਇਹਨੂੰ ਅੱਗੇ ਵਧਾਉਣ ਲਈ ਖੇਤੀ ਨੂੰ?
ਬਿਲਕੁਲ ਜੀ, ਅਸੀਂ ਜਿਹੜਾ ਆਪਣੇ ਦੋ ਜਿਹੜੇ ਜ਼ਿਲ੍ਹੇ ਲੈਵਲ ਦੇ ਉੱਤੇ ਕੈਂਪ ਲਾਉਂਦੇ ਹਾਂ ਅਸੀਂ, ਅਤੇ ਅਸੀਂ ਨਾ ਜੀ ਆਪਣੇ ਪਿੰਡ ਲੈਵਲ ਦੇ ਉੱਤੇ ਵੀ ਜਿਹੜੇ ਹੈਗੇ ਆ 600 ਕੈਂਪ ਲਾਉਂਦੇ ਹਾਂ। ਅਸੀਂ ਇਹਦੇ ਵਿੱਚ ਇਹੀ ਕਿਸਾਨਾਂ ਨੂੰ ਜਾਗਰੂਕ ਕਰਦੇ ਹਾਂ ਵੀ ਵੇਖੋ, ਆਪਾਂ ਦੇਸ਼ ਦਾ ਜਿਹੜਾ ਹੈਗਾ ਆਬਾਦੀ ਨੂੰ ਕੰਟਰੋਲ ਦੇ ਵਿੱਚ ਬਲਕਿ ਉਹਨਾਂ ਦੇ ਅਨਾਜ ਦੇ ਲਈ ਪੂਰਤੀ ਲਈ ਆਪਾਂ ਗਰੀਨ ਰੈਵੋਲੂਸ਼ਨ ਲੈ ਕੇ ਆਏ। ਪਰ ਜਦੋਂ ਗਰੀਨ ਰੈਵੋਲੂਸ਼ਨ ਆਈ, ਉਹਦੇ ਨਾਲ ਨਾਲ ਬੜੀਆਂ ਪ੍ਰੋਬਲਮਾਂ ਜਿਹੜੀਆਂ ਜਦੋਂ ਆਪਾਂ ਖੇਤਾਂ ਦੇ ਵਿੱਚ ਜ਼ਿਆਦਾ ਵਰਤੋਂ ਦੇ ਵਿੱਚ ਕੈਮੀਕਲ ਫਰਟੀਲਾਈਜ਼ਰ, ਪੈਸਟੀਸਾਈਡ, ਇਨਸੈਕਟੀਸਾਈਡ ਵਰਤੇ, ਬੜੇ ਉਹਦੇ ਸਾਈਡ ਇਫੈਕਟ, ਬਿਮਾਰੀਆਂ ਜਾਂ ਹੋਰ ਆਉਣੀਆਂ ਸ਼ੁਰੂ ਹੋ ਗਈਆਂ। ਫਿਰ ਅਸੀਂ ਉਹਨਾਂ ਨੂੰ ਦੱਸਿਆ ਵੀ ਜੋ ਆਪਾਂ ਪੁਰਾਤਨ ਸਮੇਂ ਦੇ ਉੱਤੋਂ ਜੋ ਆਪਾਂ ਖੇਤੀ ਕਰ ਰਹੇ ਸੀ, ਉਹ ਔਰਗੈਨਿਕ ਖੇਤੀ ਹੋ ਸੀ ਬਿਲਕੁਲ। ਅੱਜ ਤੋਂ ਜਦੋਂ ਆਪਾਂ 80-85 ਤੋਂ ਪਹਿਲਾਂ ਜਦੋਂ ਕਿਸਾਨ ਸੀਗੇ ਤਾਂ ਆਪਾਂ ਪਿੰਡਾਂ ਦੇ ਵਿੱਚ ਰੂੜੀ ਖਾਦ ਹੀ ਹੁੰਦੀ ਸੀ, ਕੈਮੀਕਲ ਖਾਦ ਤੱਕ ਹੁੰਦੀ ਨਹੀਂ ਸੀ। ਵੀ ਉਸ ਪਾਸੇ ਆਪਾਂ ਮੁੜੀਏ, ਉਸ ਵੇਲੇ ਵੀ ਆਪਾਂ ਅਤੇ ਵੱਖੋ ਵੱਖਰੀਆਂ ਫਸਲਾਂ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਆਪਾਂ ਫਸਲਾਂ ਨੂੰ ਅਪਣਾਈਏ, ਹਰ ਇੱਕ ਜਿਹੜੀ ਆ ਫਸਲ ਆ ਵੀ ਦਾਲਾਂ ਵੀ ਲਾਈਏ, ਸਬਜ਼ੀਆਂ ਵੀ ਲਾਈਏ। ਹੁਣ ਕਿਸਾਨ ਦੇਖਦੇ ਹਾਂ ਅਤੇ ਪਿੰਡਾਂ ਦੇ ਵਿੱਚ ਹੁਣ ਅੱਗੇ ਹਰ ਇੱਕ ਦੇ ਆਪੋ ਆਪਣੀ ਫਸਲ ਖੇਤ ਦੇ ਉੱਤੇ, ਮੋਟਰ ਦੇ ਉੱਤੇ ਸਬਜ਼ੀ ਲੱਗੀ ਹੁੰਦੀ ਸੀ, ਅਤੇ ਅਸੀਂ ਉਹਦੇ ਬੇਰ ਕੈਂਪਾਂ ਦੇ ਵਿੱਚੋਂ ਮਿੰਨੀ ਕਿੱਟਾਂ ਜਿਹੜੀਆਂ ਹੈਗੀਆਂ ਯੂਨੀਵਰਸਿਟੀ ਤੋਂ ਲੈ ਕੇ ਜਿਹੜੀਆਂ ਸਬਜ਼ੀ ਦੀਆਂ, ਉਹ ਵੀ ਦਿੰਦੇ ਹਾਂ, ਕਿਸਾਨਾਂ ਨੂੰ ਜਾਗਰੂਕ ਕਰਦੇ ਹਾਂ, ਬੂਟੇ ਲਾਉਣ ਲਈ ਵੀ ਕਹਿੰਦੇ ਹਾਂ ਵੀ ਤਾਂ ਕਿ ਆਪਾਂ ਪੁਰਾਤਨ ਸਮੇਂ ਵੱਲ ਮੁੜਦੇ ਹੋਏ ਜਿਹੜਾ ਕਿਸਾਨਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਇਹ ਬਹੁਤ ਤੁਸੀਂ ਅਪਣਾਓ, ਬਹੁਤ ਫਾਇਦੇ ਵਾਲਾ ਧੰਦਾ ਹੈ।
ਵਾਲੀਆ ਸਾਹਿਬ, ਮਾਹਰਾਂ ਨੂੰ ਕਹਿੰਦੇ ਸੁਣਿਆ, ਜੇ ਅਸੀਂ ਸਿਫਾਰਸ਼ ਕੀਤੀ ਮਾਤਰਾ ਖਾਦ ਦੀ ਪਾਉਂਦੇ ਹਾਂ ਨਾ, ਤਾਂ ਉਹਦਾ ਅੰਸ਼ ਵਿੱਚ ਨਹੀਂ ਰਹਿੰਦਾ ਦਾਣਿਆਂ ਦੇ। ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ, ਇਹ ਤਾਂ ਗੱਲ ਜਿਹੜੀ ਬਿਲਕੁਲ ਠੀਕ ਆ, ਜਾਇਜ਼ ਆ ਕਿ ਜਦੋਂ ਆਪਾਂ ਸਿਫਾਰਿਸ਼ ਕੀਤੀ ਮਾਤਰਾ ਜਿਹੜੀ ਰਸਾਇਣਿਕ ਖਾਦਾਂ ਨੇ ਉਹਦੀ ਜਦੋਂ ਆਪਾਂ ਵਿੱਚ ਪਾਉਂਦੇ ਹਾਂ ਫਸਲਾਂ ਦੇ, ਜਾਂ ਅਸੀਂ ਉਹਨੂੰ ਜਦੋਂ ਕਈ ਵਾਰੀ ਆਪਾਂ ਜਿਹੜੀ ਉਹਨੂੰ ਕਈ ਕਿਸ਼ਤਾਂ 'ਚ ਪਾਉਂਦੇ ਹਾਂ ਅਤੇ ਉਹਦਾ ਜਿਹੜਾ ਤੱਤ ਆ ਉਹ ਵਿੱਚ ਨਹੀਂ ਆਉਂਦਾ। ਲੇਕਿਨ ਜਦੋਂ ਆਪਾਂ ਔਰਗੈਨਿਕ ਫਾਰਮਿੰਗ ਵਾਲੇ ਪਾਸੇ ਨੂੰ ਆਉਂਦੇ ਹਾਂ, ਜੈਵਿਕ ਖੇਤੀ ਵਾਲੇ ਪਾਸੇ ਨੂੰ ਆਉਂਦੇ ਹਾਂ, ਅਤੇ ਜੈਵਿਕ ਖੇਤੀ ਦੀ ਜਿਹੜੀ ਕੁਆਲਿਟੀ ਆ ਵੀ ਉਹ ਕੁਆਲਿਟੀ ਇਹਦੀ ਬਿਹਤਰ ਰਹਿਣੀ ਆ ਹਮੇਸ਼ਾ। ਅਤੇ ਜਿਸ ਤਰ੍ਹਾਂ ਆਪਾਂ ਪਹਿਲਾਂ ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਸੀ ਵੀ ਬਾਕੀ ਨਾ ਸਹੀ, ਤੁਸੀਂ ਆਪਣੇ ਘਰ ਜੋਗੀ ਜੈਵਿਕ ਖੇਤੀ ਜ਼ਰੂਰ ਕਰੋ, ਇਹਦੀ ਜਿਹੜੀ ਕੁਆਲਿਟੀ ਆ ਉਹ ਬਹੁਤ ਹੀ ਬਿਹਤਰ ਹੁੰਦੀ ਹੈ। ਇੱਕ ਦੋ ਗੱਲਾਂ ਵਿੱਚ ਹੋਰ ਨੇ, ਜਿਸ ਤਰ੍ਹਾਂ ਆਪਾਂ ਗੱਲ ਕਰੀਏ ਹਲਦੀ ਦੀ, ਹਲਦੀ ਹੁੰਦੀ ਜੈਵਿਕ ਆ, ਉਹਨੂੰ ਆਪਾਂ ਜਿਵੇਂ ਬਾਹਰੋਂ ਯੂਰੀਆ ਪਾ ਲਈਏ, ਯੂਰੀਆ ਨੂੰ ਇੰਨਾ ਮੰਨਦੀ ਨਹੀਂ ਗੀ, ਜਿੰਨੀ ਰੂੜੀ ਵੱਧ ਪਾਵਾਂਗੇ ਉਨੀ ਉਹਦੀ ਜਿਹੜੀ ਗੰਢੀ ਆ ਉਹ ਮੋਟੀ ਹੋਊਗੀ।
ਜੀ। ਪਰ ਵਾਲੀਆ ਸਾਹਿਬ, ਮਨ ਨਹੀਂ ਮੰਨਣਾ ਜੇ ਅਸੀਂ ਯੂਰੀਆ ਪਾ ਲਿਆ।
ਇਹਦੇ 'ਚ ਅਸੀਂ ਆਪਣੇ ਤਜਰਬੇ ਕੀਤੇ ਆ, ਕਿਉਂਕਿ ਇੱਥੇ ਯੂਨੀਵਰਸਿਟੀ ਦੇ ਵਿੱਚ ਆਪਾਂ ਹਰ ਤਰ੍ਹਾਂ ਦੇ ਤਜਰਬੇ ਕਰਦੇ ਹਾਂ, ਅਤੇ ਉਹਦੇ 'ਚ ਇਹੀ ਦੇਖਿਆ ਵੀ ਜਿਸ ਤਰ੍ਹਾਂ ਹਲਦੀ ਆ, ਹਲਦੀ ਰੂੜੀ ਨੂੰ ਬਹੁਤ ਮੰਨਦੀ ਆ। ਇਸੇ ਤਰ੍ਹਾਂ ਮੱਕੀ ਆ, ਮੱਕੀ ਨੂੰ ਤੁਸੀਂ ਰੂੜੀ ਪਾ ਕੇ ਦੇਖੋ ਅਤੇ ਇਹ ਕਾਫੀ ਅੱਛੀ ਮੱਕੀ ਉੱਥੇ ਵਧੀਆ ਹੁੰਦੀ ਆ। ਅਤੇ ਇਹ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ, ਕਣਕ ਬਹੁਤ ਵਧੀਆ ਜੈਵਿਕ ਹੋ ਜਾਂਦੀ ਆ। ਇਸੇ ਤਰ੍ਹਾਂ ਹੀ ਆਪਣੇ ਕੋਲ ਜਿਵੇਂ ਹਰੀ ਖਾਦ ਆਪਾਂ ਬੀਜ ਲਈਏ, ਹੁਣ ਕਣਕ ਵੱਢਣ ਤੋਂ ਬਾਅਦ ਆਪਾਂ ਹਰੀ ਖਾਦ ਬੀਜ ਸਕਦੇ ਹਾਂ। 35 ਕੁ ਦਿਨ ਦੀ ਜਦੋਂ ਹੋ ਜਾਵੇ ਇਹ, ਤਾਂ ਆਪਾਂ ਇਹਨੂੰ ਖੇਤ ਦੇ ਵਿੱਚ ਹੀ ਵਾਹ ਸਕਦੇ ਹਾਂ। ਉਸ ਤੋਂ ਬਾਅਦ ਜਿਵੇਂ ਬਾਸਮਤੀ ਲਾਉਣੀ ਹੋਵੇ, ਆਪਾਂ ਬਾਸਮਤੀ ਲਾਉਣ ਤੋਂ ਇੱਕ ਦਿਨ ਪਹਿਲਾਂ ਇਹਨੂੰ ਖੇਤ ਦੇ ਵਿੱਚ ਦੱਬ ਦਈਏ ਅਤੇ ਸਾਨੂੰ ਯੂਰੀਆ ਪਾਉਣ ਦੀ ਲੋੜ ਨਹੀਂ।
ਤੋ ਇਹਨਾਂ ਚੀਜ਼ਾਂ ਦੀ ਮਾਰਕੀਟਿੰਗ ਵੱਡੇ ਪੱਧਰ 'ਤੇ ਕਿਤੇ ਹੋ ਜਾਊਗੀ ਜਾਂ ਨਹੀਂ ਹੋ ਜਾਊਗੀ, ਇਹਦੇ ਸੰਬੰਧੀ ਥੋੜ੍ਹਾ ਜਿਹਾ ਸਾਨੂੰ ਜਾਣਕਾਰੀ ਜ਼ਰੂਰ ਦੇ ਦਿਓ। ਉਸ ਤੋਂ ਬਾਅਦ ਮੈਂ ਕਿਸਾਨ ਵੀਰਾਂ ਤੋਂ ਸਵਾਲ ਲੈਣਾ।
ਚੌਹਾਨ ਸਾਹਿਬ, ਇਹ ਬਹੁਤ ਅੱਛੀ ਗੱਲ ਹੈ ਕਿ ਜਿਵੇਂ ਹੁਣ ਜਿਹੜੀ ਜੈਵਿਕ ਖੇਤੀ ਆ, ਜੇ ਆਪਾਂ ਦੇਖੀਏ ਵੀ ਕੋਈ ਵੀ ਜਿਵੇਂ ਆਪਾਂ ਮਾਲ ਦੇ ਵਿੱਚ ਜਾਂਦੇ ਹਾਂ, ਉੱਥੇ ਜੈਵਿਕ ਖੇਤੀ ਦਾ ਅਲੱਗ ਹੀ ਜਿਹੜਾ ਤੁਹਾਨੂੰ ਇੱਕ ਕੋਰਨਰ ਦੇ ਉੱਤੇ ਕਾਊਂਟਰ ਤੁਹਾਨੂੰ ਮਿਲਦਾ।
ਕਾਊਂਟਰ ਲੱਗਿਆ ਮਿਲਦਾ।
ਜੈਵਿਕ ਖੇਤੀ ਦੇ ਉੱਪਰ ਤੁਸੀਂ ਇਹ ਦੇਖੋ ਵੀ ਸਾਡੇ ਕੋਲ ਅਨਾਜ ਉਪਲਬਧ ਆ, ਦਾਲਾਂ ਉਪਲਬਧ ਨੇ, ਸਾਡੇ ਕੋਲ ਫਲ ਉਪਲਬਧ ਆ, ਦੁੱਧ ਸਾਡੇ ਕੋਲ ਜੈਵਿਕ ਉਪਲਬਧ ਆ, ਅਤੇ ਹੋਰ ਨਾ ਹੋਰ ਸਾਡੇ ਕੋਲ ਜੈਵਿਕ ਕੱਪੜੇ ਵੀ ਉਪਲਬਧ ਨੇ।
ਤੁਸੀਂ ਇਹ ਤਾਂ ਜ਼ਰੂਰ ਦੱਸ ਰਹੇ ਹੋ ਵੀ ਸਾਰਾ ਕੁਝ ਉੱਥੇ ਜੈਵਿਕ ਮਿਲਦਾ, ਸਾਨੂੰ ਕਿਵੇਂ ਭਰੋਸਾ ਹੋਊ ਵੀ ਜੈਵਿਕ ਹੈ?
ਜੀ ਹਾਂ, ਇਹਦੇ ਵਿੱਚ ਵੀ ਇਸ ਤਰ੍ਹਾਂ ਵਾ, ਇਹਦੇ 'ਚ ਇਹਦੀ ਸਰਟੀਫਿਕੇਸ਼ਨ ਹੁੰਦੀ ਹੈ ਜੈਵਿਕ ਖੇਤੀ ਦੀ, ਅਤੇ ਇਹਦੇ 'ਚ ਅਲੱਗ-ਅਲੱਗ ਅਦਾਰੇ ਨੇ ਜਿਹੜੇ ਇਹਦੀ ਜੈਵਿਕ ਖੇਤੀ ਦੀ ਪ੍ਰਮਾਣਿਕਤਾ ਕਰਦੇ ਆ, ਅਤੇ ਉਹਦੇ ਵਿੱਚ ਵੀ ਫਿਰ ਕਈ ਵਾਰੀ ਇਹਨੂੰ ਪੈਸੇ ਜ਼ਿਆਦਾ ਲੱਗਦੇ ਆ। ਉਹਦੇ 'ਚ ਆਪਾਂ ਜਿਵੇਂ ਗਰੁੱਪ ਦੀ ਸਰਟੀਫਿਕੇਸ਼ਨ ਕਰਾ ਸਕਦੇ ਹਾਂ, ਉਹਦੇ 'ਚ ਫਿਰ ਇਕੱਲੇ ਇਕੱਲੇ ਫਾਰਮਰ ਦੇ ਜਿਹੜੇ ਪੈਸੇ ਆ ਉਹ ਘੱਟ ਲੱਗਣਗੇ। ਅਤੇ ਇੱਕ ਨਵਾਂ PGS system ਸ਼ੁਰੂ ਹੋਇਆ, ਪਾਰਟੀਸਪੇਟਰੀ ਗਰੰਟੀ ਸਿਸਟਮ, ਉਹਦੇ 'ਚ ਕਿਸਾਨਾਂ ਦੇ ਸਮੂਹ ਨੇ ਹੀ ਇੱਕ ਦੂਜੇ ਦੀ ਜਿਹੜੀ ਜੈਵਿਕ ਖੇਤੀ ਦੀ ਪ੍ਰਮਾਣਿਕਤਾ ਕਰਨੀ ਆ, ਅਤੇ ਉਹ ਸਰਟੀਫਿਕੇਸ਼ਨ ਦੇ ਆਧਾਰ ਦੇ ਉੱਪਰ ਜਿਸ ਤਰ੍ਹਾਂ ਮੈਂ ਤੁਹਾਡੀ ਕਰਨੀ ਆ, ਤੁਸੀਂ ਮੇਰੇ ਖੇਤ ਦੇ ਵਿੱਚ ਆ ਕੇ ਜੈਵਿਕ ਦੀ ਪ੍ਰਮਾਣਿਕਤਾ ਕਰਨੀ ਆ, ਤਾਂ ਅਸੀਂ ਇਸ ਤਰ੍ਹਾਂ ਕਰਕੇ ਅਸੀਂ ਰਲ ਮਿਲ ਕੇ ਇਹਨੂੰ ਅਸੀਂ ਕਰ ਸਕਦੇ ਹਾਂ ਕਿ ਸਾਡਾ ਜਿਹੜਾ ਜੈਵਿਕ ਹੈ ਸਰਟੀਫਾਈਡ ਆ। ਅਤੇ ਇਹਦਾ ਬਾਕੀ ਆ ਵੀ ਇਹਦਾ ਪ੍ਰੀਮੀਅਮ ਪ੍ਰਾਈਸ ਬਹੁਤ ਮਿਲਦਾ। ਜਿਵੇਂ ਆਮ ਦੇ ਮੁਕਾਬਲੇ ਜੇ ਆਪਾਂ ਦੇਖੀਏ ਵੀ ਜਿਹੜਾ ਜੈਵਿਕ ਖੇਤੀ ਦੇ ਨਾਲ ਆਪਾਂ ਤਿਆਰ ਕੀਤਾ ਹੋਇਆ ਪਦਾਰਥ ਆ, ਅਨਾਜ ਆ, ਦਾਲਾਂ ਨੇ, ਉਹ ਸਾਡੀਆਂ ਤਕਰੀਬਨ 25 ਤੋਂ 50% ਇਹਦੇ ਉੱਪਰ ਇਹਦੇ 'ਤੇ ਪ੍ਰੀਮੀਅਮ ਪ੍ਰਾਈਸ ਸਾਨੂੰ ਮਿਲਦਾ ਅਤੇ ਸਾਨੂੰ ਫਾਇਦਾ ਹੀ ਹੋਊਗਾ।
ਬਿਲਕੁਲ।
ਜ਼ਮੀਨ ਵੀ ਦੀ ਉਪਜਾਊ ਸ਼ਕਤੀ ਵੱਧਦੀ ਆ, ਇਹਦੀ ਕੁਆਲਿਟੀ ਵੀ ਸਾਡੀ ਇੰਪਰੂਵ ਹੋ ਗਈ। ਅਤੇ ਇੱਕ ਇਹ ਵੀ ਜੇ ਆਪਾਂ ਦੇਖੀਏ ਵੀ ਜਿਸ ਤਰ੍ਹਾਂ ਜਿਹੜੀਆਂ ਆਪਾਂ ਇੱਕ ਹੁੰਦੀਆਂ ਜਿਵੇਂ ਬਲਕ ਦੇ ਵਿੱਚ ਆਪਾਂ ਚੀਜ਼ਾਂ ਲੈਂਦੇ ਹਾਂ, ਜਿਵੇਂ ਕਣਕ ਹੋ ਗਈ, ਅਨਾਜ ਜਿਹੜੀਆਂ ਸਾਡੀਆਂ ਫਸਲਾਂ ਹੋ ਗਈਆਂ, ਅਤੇ ਜਦੋਂ ਆਪਾਂ ਜੈਵਿਕ ਖੇਤੀ ਵਾਲੇ ਪਾਸੇ ਨੂੰ ਆਉਂਦੇ ਹਾਂ ਵੀ ਅਸੀਂ ਜਿਹਦੀ ਕੁਆਲਿਟੀ ਪੱਖੋਂ ਵੀ ਵਧੀਆ ਹੋਣ ਅਤੇ ਜਿਹਦੇ ਵਾਲੀਅਮ ਵੀ ਘੱਟ ਹੋਵੇ, ਆਪਾਂ ਉਸ ਪਾਸੇ ਨੂੰ ਵੀ ਆ ਸਕਦੇ ਹਾਂ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਇਹਦੇ ਸੰਬੰਧੀ ਵੀ ਸੰਗਠਿਤ ਹੋ ਕੇ ਕੰਮ ਕਰਨ ਤਾਂ ਵਧੀਆ ਰਹੂਗਾ?
ਬਿਲਕੁਲ ਜੀ, ਗੱਲ ਇਹ ਆ ਵੀ ਹੁਣ FPO ਦੇ ਕਾਫੀ ਜਿਹੜੀਆਂ ਸਰਕਾਰ ਨੇ ਉਹਦੇ 'ਤੇ ਸਬਸਿਡੀ ਵੀ ਦਿੱਤੀਆਂ ਨੇ, ਫਾਰਮ ਪ੍ਰੋਡਿਊਸਰ ਆਰਗੇਨਾਈਜੇਸ਼ਨ ਬਣਾਈਆਂ ਨੇ ਅਤੇ ਅਸੀਂ ਉਹਨਾਂ ਨੇ ਸਾਰੇ ਉਹਨਾਂ ਨੂੰ ਸਾਡੇ ਤੋਂ ਜਿਹੜੇ ਆ ਉਹਨਾਂ ਨੇ ਇਨਸੈਕਟੀਸਾਈਡ, ਪੈਸਟੀਸਾਈਡ, ਫਰਟੀਲਾਈਜ਼ਰ, ਸੀਡ ਦੇ ਲਾਇਸੈਂਸ ਵੀ ਲਏ ਆ।
ਜੀ।
ਬੜਾ ਔਰਗੇਨਾਈਜ਼ ਤਰੀਕੇ ਦੇ ਨਾਲ ਉਹ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਬੈਂਕ ਆ, ਨਬਾਰਡ ਆ, ਉਹ ਵੀ ਉਹਨਾਂ ਨੂੰ ਜਿਹੜਾ ਹੈਗਾ ਹੈਲਪ ਕਰ ਰਿਹਾ, ਸਬਸਿਡੀ ਦੇ ਰਿਹਾ। ਅਤੇ ਕਿਸਾਨ ਬਿਲਕੁਲ ਜੀ ਇਹ ਬਹੁਤ ਵਧੀਆ ਤਰੀਕਾ ਹੈਗਾ ਵੀ ਜਿਹੜਾ ਆਪਾਂ ਕਿਸਾਨਾਂ ਨੂੰ ਇਕੱਠੇ ਕਰਕੇ ਆਪੋ ਆਪਣੀ ਪ੍ਰੋਡਿਊਸ ਜਿਹੜੀ ਹੈ ਇੱਕ ਜਗ੍ਹਾ ਲਾ ਕੇ ਜਾਂ ਕੋਈ ਗੱਲ ਨਹੀਂ। ਹੁਣ ਸਾਡੇ ਕੋਲੇ ਪੰਜਾਬ ਐਗਰੋ ਤੋਂ ਆਈ ਵੀ ਹੈ, ਸਾਡੇ ਕੋਲ ਐਪਲੀਕੇਸ਼ਨ ਆਈ ਵੀ ਹੈ ਵੀ ਸਾਨੂੰ ਤੁਸੀਂ ਇੱਕ ਹੱਟ ਦਿਓ ਮੇਨ ਰੋਡ ਦੇ ਉੱਤੇ, ਅਸੀਂ ਚਾਹੁੰਦੇ ਹਾਂ ਵੀ ਉਹਦੇ 'ਤੇ ਜਿੰਨੇ ਵੀ ਔਰਗੈਨਿਕ ਜਿਹੜੇ ਹੈਗੇ ਪ੍ਰੋਡਿਊਸ ਨੇ ਉਹਨਾਂ ਨੂੰ ਵੇਚੀਏ। ਬਿਲਕੁਲ ਬਹੁਤ ਤਰੀਕੇ ਦੇ ਨਾਲ ਜਿਹੜਾ ਹੈਗਾ ਵੀ ਉਹ ਸਰਕਾਰ ਵੀ ਚਾਹੁੰਦੀ ਹੈ ਵੀ ਜਿਹੜੀਆਂ ਆਪਣੇ ਔਰਗੈਨਿਕ ਫਸਲਾਂ ਜਿਹੜੇ ਲੋਕਾਂ ਨੂੰ ਇੰਨੀਆਂ ਬਿਮਾਰੀਆਂ ਨੇ ਇਹਨਾਂ ਤੋਂ ਆਪਣੇ ਛੁਟਕਾਰਾ ਮਿਲ ਸਕੇ, ਨਿਜਾਤ ਪਾਈ ਜਾ ਸਕੇ।
ਨਿਜਾਤ ਪਾਈ ਜਾ ਸਕੇ। ਬਿਲਕੁਲ ਬਿਲਕੁਲ ਜੀ।
ਮੇਰਾ ਨਾਮ ਸਤਨਾਮ ਸਿੰਘ ਵੜੈਚ ਆ
ਹਾਂਜੀ
ਅਤੇ ਮੈਂ ਕਾਫੀ ਖੇਤੀ ਕਰਦਾ। ਮੈਂ ਥੋੜ੍ਹਾ ਜਿਹਾ ਇਹਦੇ ਬਾਰੇ ਸਵਾਲ ਕਰਨਾ ਸੀ।
ਜੀ।
ਇਹ ਜਿਹੜੀਆਂ ਕੁਛ ਔਰਗਨਾਈਜੇਸ਼ਨਾਂ ਸ਼ਹਿਰਾਂ 'ਚ ਬਣੀਆਂ ਔਰਗੈਨਿਕ ਖੇਤੀ ਬਾਰੇ, ਪਿੰਡਾਂ 'ਚ ਨਹੀਂ ਬਣੀਆਂ ਜਿਹੜੀਆਂ ਇਹ ਕਰ ਰਹੀਆਂ।
ਅੱਛਾ ਜੀ।
ਪਰ ਮੈਂ ਉਹ 'ਤੇ ਥੋੜ੍ਹਾ ਸਵਾਲ ਕਰਦਾ, ਜਿਵੇਂ ਹੁਣ ਕਈ ਔਰਗੈਨਿਕ ਦੁੱਧ ਕਹਿ ਰਹੇ ਆ, ਜਦ ਕਿ ਦੁੱਧ ਕਿੱਥੇ ਔਰਗੈਨਿਕ ਪੈਦਾ ਹੁੰਦਾ?
ਜੀ। ਹਾਂਜੀ।
ਉਹਨਾਂ ਨੂੰ ਖਾਦ ਯੂਰੀਆ ਪਾਇਆ ਜਾਂਦਾ, ਮੱਕੀ ਜਾਂਦੀ ਆ।
ਹੂੰ
ਉਹਨੂੰ ਟੈਸਟ ਕਰਨ ਵਾਲੇ ਮੇਰਾ ਤਾਂ ਹਿਸਾਬ ਨਹੀਂ ਹੈ ਵੀ ਇੱਥੇ ਕੋਈ ਟੈਸਟ ਕਰਨ ਵਾਲੀ ਮਸ਼ੀਨ ਹੈਗੀ ਦੁੱਧ ਨੂੰ ਵੀ ਔਰਗੈਨਿਕ ਆ। ਕਿਸਾਨਾਂ ਨੂੰ ਥੋੜ੍ਹਾ ਜਿਹਾ ਹੋਰ ਸਾਨੂੰ ਸਿਖਾਉਣਾ ਪਊਗਾ ਜਿਹੜੇ ਕਿਸਾਨ ਪੈਦਾ ਕਰਨ।
ਹੂੰ ਹੂੰ
ਜਿਵੇਂ ਹੁਣ ਸਬਜ਼ੀਆਂ ਜ਼ਰੂਰ ਛੇਤੀ ਪੈਦਾ ਕੀਤੀਆਂ ਜਾ ਸਕਦੀਆਂ, ਕਣਕ ਪੈਦਾ ਕਰਨ ਲਈ ਥੋੜ੍ਹਾ ਸਮਾਂ ਲੱਗੂ।
ਜੀ। ਸਮਾਂ ਲੱਗੂ।
ਉਹਦੇ ਲਈ ਸਾਨੂੰ ਹੋਰ ਕਿਸਾਨਾਂ ਨੂੰ ਟ੍ਰੇਨਿੰਗ ਦੇਣੀ ਚਾਹੀਦੀ ਆ। ਜੇ ਜਿਹੜੀਆਂ ਔਰਗਨਾਈਜੇਸ਼ਨ ਸ਼ਹਿਰਾਂ 'ਚ ਪੈਦਾ ਹੋ ਕੇ ਪਿੰਡਾਂ 'ਚ ਉਹ ਮੋਨੋਪੋਲੀ ਪੈਦਾ ਕਰਦੀਆਂ, ਉਹ ਫੇਰ ਉੱਥੇ ਕਿਸਾਨ ਦਾ ਸਿੱਧਾ ਫਾਇਦਾ ਨਹੀਂ ਹੁੰਦਾ, ਉਹ ਵਿੱਚ ਵਿਚਾਲੇ ਵਾਲੀ ਗੱਲ ਹੋ ਜਾਂਦੀ ਆ। ਥੋੜ੍ਹਾ ਇਸ ਗੱਲ ਦਾ ਵੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਨਾਲ ਮੈਂ ਮਹਿਕਮੇ ਨੂੰ ਕਹੂੰਗਾ ਕਿ ਉਹ ਹੋਰ ਪਿੰਡ ਲੈਵਲ 'ਤੇ ਜਾਣ, ਕਿਸਾਨਾਂ ਨੂੰ ਪਿੰਡ ਲੈਵਲ 'ਤੇ ਟ੍ਰੇਨਿੰਗ ਕਰ ਦੇਣ ਅਤੇ ਥੋੜ੍ਹਾ ਜਿਹਾ ਔਰਗਨਾਈਜੇਸ਼ਨਾਂ ਜਿਹੜੀਆਂ ਬਣਦੀਆਂ, ਤੁਸੀਂ ਕਹਿ ਰਹੇ ਹੋ ਔਰਗਨਾਈਜੇਸ਼ਨ ਦੀ ਗੱਲ ਕਰਦੇ ਹੋ, ਇਹ ਸ਼ਹਿਰਾਂ 'ਚ ਪੈਦਾ ਹੋਈਆਂ ਔਰਗੈਨਿਕ ਖੇਤੀ ਲਈ।
ਜੀ।
ਥੋੜ੍ਹਾ ਜਿਹਾ ਇਹੀ ਸਵਾਲ ਸੀ। ਅਤੇ ਬਾਕੀ ਜਿਹੜੇ ਲੰਬੇ ਸਮੇਂ ਲਈ ਜਿਹੜਾ ਗੋਹਾ ਕਿਸਾਨ ਹਜੇ ਉਹਨੂੰ ਵਰਤ ਨਹੀਂ ਰਿਹਾ, ਕੁਛ ਕਿਸਾਨ ਡੰਗਰ ਹੀ ਛੱਡ ਗਿਆ, ਕਿੱਥੋਂ ਲੈ ਕੇ ਆਊਗਾ?
ਹੂੰ ਹੂੰ ਬਹੁਤ ਔਖਾ ਜੀ, ਬਹੁਤ।
ਜਿਹੜੀ ਖਾਦ ਅਸੀਂ ਪੈਦਾ ਕਰਨੀ ਚਾਹੁੰਦੇ ਹਾਂ, ਡੰਗਰ ਛੱਡ ਤੇ ਕਿਵੇਂ ਪੈਦਾ ਕਰੂ? ਫਿਰ ਕਿਸਾਨ ਜਿਹੜਾ ਖਾਦ ਆ ਉਹਨੂੰ ਪਾਉਣ ਦੇ ਬਾਵਜੂਦ ਵੀ ਖੇਤ ਦੇ ਵਿੱਚ ਯੂਰੀਆ ਫੇਰ ਪਾ ਰਿਹਾ।
ਥੋੜ੍ਹਾ ਇਹ ਟ੍ਰੇਨਿੰਗ ਦੀ ਥੋੜ੍ਹੀ ਸਾਨੂੰ ਇਹਨਾਂ ਗੱਲਾਂ 'ਤੇ ਗੌਰ ਕਰਨ ਵਾਲੀ ਗੱਲ ਆ। ਇਹ ਮਹਿਕਮੇ ਨੂੰ ਹਾਂਜੀ।
ਬਿਲਕੁਲ ਵੜੈਚ ਸਾਹਿਬ, ਸਵਾਲ ਤੁਹਾਡਾ ਬਹੁਤ ਵਧੀਆ ਹੈ। ਤੁਸੀਂ ਖੇਤੀ ਕਰਦੇ ਹੋ?
ਹਾਂ, ਮੈਂ ਖੇਤੀ ਮੈਂ ਔਰਗੈਨਿਕ ਸਟਾਰਟ ਕਰ ਰਿਹਾ, ਮੈਂ ਪੂਰੀ ਨਹੀਂ ਕਰ ਰਿਹਾ।
ਕਾਹਦੀ ਖੇਤੀ ਆਰਗੈਨਿਕ ਕਰਦੇ ਹੋ? ਮਾੜਾ ਜਿਹਾ ਦੱਸੋ ਕਿੰਨਾ ਕਰਦੇ?
ਮੈਂ ਆਲੂਆਂ ਦੀ ਖੇਤੀ ਕਰਦਾ, ਝੋਨੇ ਦੀ ਕਰਦਾ, ਕਣਕ ਦੀ ਕਰਦਾ, ਪਰ ਮੇਰੇ ਮਨ 'ਚ ਆਏ ਗੱਲ।
ਚੱਲਦੇ ਹਾਂ ਵਾਲੀਆ ਸਾਹਿਬ ਕੋਲ, ਉਹੀ ਆਪਾਂ ਨੂੰ ਦੱਸਣਗੇ ਜੀ।
ਨਹੀਂ, ਜਦੋਂ ਆਪਾਂ ਔਰਗੈਨਿਕ ਕਰਨੀ ਆ ਤਾਂ ਉਹਦੇ 'ਚ ਫਿਰ ਆਪਾਂ ਯੂਰੀਆ ਜਾਂ ਆਪਾਂ ਹੋਰ ਕੋਈ ਜਿਹੜੀ ਕੀੜੇਮਾਰ ਦਵਾਈ ਆ, ਰਸਾਇਣਿਕ ਦਵਾਈ ਆਪਾਂ ਨਹੀਂ ਵਰਤਣੀ। ਅਤੇ ਜੇ ਇਹ ਆ ਵੀ ਜਿਵੇਂ ਆਪਾਂ ਰੂੜੀ ਪਾ ਲਈ, ਨਾਲ ਯੂਰੀਆ ਵੀ ਪਾ ਲਿਆ, ਇਹ ਫਿਰ ਉਹ ਜੈਵਿਕ ਨਹੀਂ ਰਹਿਣੀ। ਅਤੇ ਜਿਸ ਤਰ੍ਹਾਂ ਭਾਜੀ ਨੇ, ਵੜੈਚ ਸਾਹਿਬ ਨੇ ਸਵਾਲ ਕੀਤਾ ਸੀ ਵੀ ਜਿਹੜਾ ਜੈਵਿਕ ਦੁੱਧ ਆ, ਜਦੋਂ ਆਪਾਂ ਪਿਓਰ ਜਿਹੜੀ ਸਰਟੀਫਾਈਡ ਔਰਗੈਨਿਕ ਫਾਰਮਿੰਗ ਕਰਦੇ ਹਾਂ, ਉਹਦੇ ਵਿੱਚ ਆਪਾਂ ਨੂੰ ਇਸ ਤਰ੍ਹਾਂ ਕਰਨਾ ਹੁੰਦਾ ਵੀ ਜਿਹੜਾ ਸਾਡਾ ਡੇਅਰੀ ਫਾਰਮ ਆ ਨਾ, ਜਿਹੜਾ ਅਸੀਂ ਉਹਨਾਂ ਪਸ਼ੂਆਂ ਨੂੰ ਚਾਰਾ ਪਾਉਣਾ, ਉਹ ਵੀ ਅਸੀਂ ਉਹਨਾਂ ਨੂੰ ਔਰਗੈਨਿਕ ਉਗਾਇਆ ਚਾਰਾ ਹੀ ਪਾਵਾਂਗੇ। ਉਹਦੇ ਵਿੱਚ ਅਸੀਂ ਆਪਣੇ ਜਿਹੜੇ ਸਾਡੇ ਚਾਰੇ ਵਾਲੀਆਂ ਫਸਲਾਂ ਨੇ, ਉਹਦੇ 'ਚ ਅਸੀਂ ਯੂਰੀਆ ਜਾਂ ਡਾਇਆ ਹੋਰ ਚੀਜ਼ ਨਹੀਂ ਪਾਵਾਂਗੇ, ਸਿਰਫ ਰੂੜੀ ਦੀ ਖਾਦ ਜਾਂ ਹੋਰ ਜਿਹੜੀ ਸਾਡੀ ਕੰਪੋਸਟ ਅਸੀਂ ਉਹੀ ਪਾਵਾਂਗੇ।
ਬਿਲਕੁਲ ਜੀ, ਬਿਲਕੁਲ ਤੁਹਾਡੀ ਗੱਲ ਠੀਕ
ਅਤੇ ਜਿਹੜਾ ਮੱਝਾਂ ਗਾਈਆਂ ਨੂੰ ਫਿਰ ਇਹੀ ਚਾਰਾ ਖਿਲਾਵਾਂਗੇ ਅਤੇ ਉਹਨਾਂ ਨੂੰ ਜਿਹੜੇ ਐਲੋਪੈਥੀ ਵਾਲੇ ਟੀਕੇ ਅਸੀਂ ਨਹੀਂ ਲਾਵਾਂਗੇ ਜੇਕਰ ਉਹ ਬਿਮਾਰ ਹੋ ਜਾਂਦੀਆਂ ਨੇ। ਅਤੇ ਵੈਸੇ ਔਰਗੈਨਿਕ ਖਾ ਕੇ ਬਿਮਾਰ ਹੁੰਦੀਆਂ ਨਹੀਂ ਜੀ, ਸਾਡੀਆਂ ਘੱਟ ਹੀ ਬਿਮਾਰ ਹੁੰਦੀਆਂ ਨੇ। ਸਾਡੇ ਉੱਥੇ ਰੱਖਿਆ ਹੋਇਆ ਸਾਰੀਆਂ ਸਾਹੀਵਾਲ ਗਾਈਆਂ ਰੱਖੀਆਂ ਹੋਈਆਂ ਨੇ।
ਠੀਕ ਹੈ ਜੀ।
ਅਤੇ ਜੇਕਰ ਫਿਰ ਵੀ ਕੋਈ ਬਿਮਾਰ ਹੋ ਜਾਵੇ ਤਾਂ ਫਿਰ ਆਪਾਂ ਉਹਨੂੰ ਯੂਨਾਨੀ ਮੈਡੀਸਨ ਜਾਂ ਫਿਰ ਹੋਮੋਪੈਥੀ ਦੀ ਦਵਾਈ ਦੇਵਾਂਗੇ। ਹਾਂ, ਬਾਈ ਚਾਂਸ ਜੇਕਰ ਲੋੜ ਪੈਂਦੀ ਆ ਸਾਨੂੰ ਐਲੋਪੈਥੀ ਵਰਤਣ ਦੀ, ਫਿਰ ਅਸੀਂ ਉਹਦਾ ਜਿਹੜਾ ਗੋਹਾ ਉਹਨੂੰ ਅਸੀਂ ਜੈਵਿਕ ਖੇਤੀ ਵਾਲੇ ਉਹਦੇ ਵਿੱਚ ਰਲਾਵਾਂਗੇ ਨਹੀਂ, ਉਹ ਅਸੀਂ ਅਲੱਗ ਰੱਖਾਂਗੇ 6 ਕੁ ਮਹੀਨੇ ਦੇ ਲਈ, ਕਿਉਂਕਿ ਇਹਨਾਂ ਦਾ ਅਸਰ ਕਾਫੀ ਲੰਬਾ ਟਾਈਮ ਰਹਿੰਦਾ ਵਾ।
ਗੋਹੇ ਉਹ 'ਚ ਨਹੀਂ ਰੱਖਣਾ।
ਅਤੇ ਉਹ ਇਹ ਆ ਵੀ ਅਸੀਂ ਦੁੱਧ ਔਰਗੈਨਿਕ ਪੈਦਾ ਕਰ ਸਕਦੇ ਹਾਂ ਅਤੇ ਜਿਹੜਾ ਇਹੀ ਰੂੜੀ ਆ ਉਹ ਅਸੀਂ ਖੇਤਾਂ ਦੇ ਵਿੱਚ ਪਾ ਕੇ ਪਿਓਰ ਅਸੀਂ ਔਰਗੈਨਿਕ, ਸਰਟੀਫਾਈਡ ਔਰਗੈਨਿਕ ਅਸੀਂ ਕੋਈ ਵੀ ਅਨਾਜ, ਫਸਲਾਂ, ਸਬਜ਼ੀਆਂ, ਫਲ, ਅਸੀਂ ਹਰ ਚੀਜ਼ ਅਸੀਂ ਔਰਗੈਨਿਕ ਪੈਦਾ ਕਰ ਸਕਦੇ ਹਾਂ।
ਚੀਫ ਸਾਹਿਬ, ਗੱਲ ਇਹ ਹੈ ਵੀ ਦੇਖੋ, ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਬਲਾਕ ਪੱਧਰ 'ਤੇ ਫਾਰਮ ਪ੍ਰੋਡਿਊਸਰ ਆਰਗੇਨਾਈਜੇਸ਼ਨਾਂ ਬਣ ਰਹੀਆਂ ਨੇ, FPOs ਬਣ ਰਹੀਆਂ ਨੇ।
ਜੀ ਬਿਲਕੁਲ ਜੀ।
ਸਵਾਲ ਸੀ ਵੜੈਚ ਸਾਹਿਬ ਦਾ ਵੀ ਇਹ ਪਿੰਡ ਪੱਧਰ 'ਤੇ ਵੀ ਹੋਣੀਆਂ ਚਾਹੀਦੀਆਂ, ਕੋਈ ਪਿੰਡ ਪੱਧਰ 'ਤੇ ਗਰੁੱਪ ਆਪਣਾ ਇਹ ਬਣਾ ਸਕਦੇ ਆ, ਕੋਈ ਥੋੜ੍ਹਾ ਜਿਹਾ ਇਹਨਾਂ ਨੂੰ ਵੀ ਜਾਣਕਾਰੀ ਦਿਓ। ਇੱਕ ਇਹ ਜ਼ਰੂਰ ਮੈਨੂੰ ਦੱਸੋ ਵੀ ਰੂੜੀ ਖਾਦ ਆ ਜਿਹੜੀ, ਕੀ ਰੂੜੀ ਖਾਦ ਇੱਦਾਂ ਪੱਧਰੇ ਦੇ ਉੱਤੇ ਸੁੱਟੀ ਹੋਈ ਉਹ ਔਰਗੈਨਿਕ ਬਣ ਜੂ ਜਾਂ ਟੋਏ 'ਚ ਬਣਾਉਣੀ ਪਊ?
ਨਹੀਂ, ਇਹ ਟੋਆ ਬਣਾਉਣਾ ਪਊਗਾ ਜੀ। ਅਸੀਂ ਵੇਖੋ, ਹਾਂਜੀ, ਅਸੀਂ ਨਾ ਕੈਂਪਾਂ 'ਚ ਲਾ ਕੇ ਗੱਲ ਇਹ ਹੈ, ਇਹ ਦੱਸਦੇ ਵੀ ਆ ਕਿਸਾਨਾਂ ਨੂੰ ਵੀ ਉਹ ਜਿਹੜਾ ਹੈਗਾ ਵੀ ਆਪਣੇ 1.5 2 ਮੀਟਰ ਡੂੰਘਾ ਟੋਆ, ਠੀਕ ਨਹੀਂ ਗਾ, ਲੰਬਾ ਉਹਨੂੰ ਕੀਤਾ ਜਾ ਸਕਦਾ।
ਥੋੜ੍ਹਾ ਜਿਹਾ ਜਾਣਕਾਰੀ।
ਡੂੰਘੇ ਟੋਏ ਪੱਟ ਕੇ ਉਹਦੇ ਵਿੱਚ ਹੀ ਰੂੜੀ ਨੂੰ ਆਪਾਂ ਜਿਹੜਾ ਹੈਗਾ ਸਾਂਭੀਏ, ਜਾਂ ਜਿਹੜਾ ਹੁਣ ਆਪਣੇ ਜਿਵੇਂ ਡੰਗਰ ਪਸ਼ੂ ਰੱਖੇ ਆ, ਉਹਨਾਂ ਦੇ ਹੇਠਾਂ ਵੀ ਉਹ ਜਿਹੜਾ ਗਾਵਾਂ ਜਾਂ ਮੱਝਾਂ ਪਿਸ਼ਾਬ ਵਗੈਰਾ ਕਰਦੀਆਂ ਨੇ, ਹੇਠਾਂ ਆਪਾਂ ਕੋਈ ਵੀ ਜਿਹੜਾ ਹੈਗਾ ਪਰਾਲੀ ਜਾਂ ਕੋਈ ਉਹਦਾ ਜਿਹੜਾ ਚਾਰੇ ਦਾ ਹੀ ਬਚ ਗਿਆ, ਉਹਨੂੰ ਆਪਾਂ ਥੱਲੇ ਵਿਛਾਓ ਤਾਂ ਕਿ ਜਿਹੜਾ ਉਹ ਆਪਾਂ ਇਕੱਠਾ ਕਰਕੇ ਉਹਨੂੰ ਵੀ ਐ ਜੇ ਆਪਾਂ ਟੋਏ 'ਚ ਪਾਈਏ ਅਤੇ ਉਹਨੂੰ ਰੂੜੀ ਨੂੰ ਚੰਗੀ ਤਰ੍ਹਾਂ ਸੰਭਾਲ ਕੇ ਤਿਆਰ ਕੀਤਾ ਜਾਵੇ, 6-7 ਮਹੀਨੇ ਉਹਨੂੰ ਰੱਖਿਆ ਜਾਵੇ, ਉਸ ਤੋਂ ਬਾਅਦ ਜਿਹੜੀ ਹੈਗੀ ਆ ਵੀ ਉਹ ਰੂੜੀ ਤੇ।
ਉਹ ਵੀ ਉਸੇ ਟੋਏ 'ਚ ਪਾ ਦਈਏ ਜੀ, ਫੇਰ ਔਰਗੈਨਿਕ ਬਣ।
ਹਾਂਜੀ ਹਾਂਜੀ। ਜਾਂ ਜਿਹੜੇ ਅਸੀਂ ਕਿਸਾਨਾਂ ਨੂੰ ਸਬਸਿਡੀ ਵੀ ਦਿੰਦੇ ਹਾਂ ਆਪਣੇ ਬਾਇਓਗੈਸ ਪਲਾਂਟ, ਉਹ ਵੀ ਇੱਕ ਬਹੁਤ ਵਧੀਆ ਜ਼ਰੀਆ ਜੀ।
ਅਤੇ ਉਹਦੇ ਵਿੱਚ ਜਿਹੜਾ ਉਹਨਾਂ ਦਾ ਸਲੇਜ ਨਿਕਲਦਾ ਹੈਗਾ, ਉਹ ਵੀ ਜਿਹੜਾ ਪੂਰੀ ਤਰ੍ਹਾਂ ਬਾਇਓ ਫਰਟੀਲਾਈਜ਼ਰ ਰੂੜੀ ਖਾਦ ਹੁੰਦੀ ਹੈ, ਉਹਦੇ 'ਚ ਨਾਈਟ੍ਰੋਜਨ ਦੇ ਤੱਤ ਵੀ ਜ਼ਿਆਦਾ ਹੁੰਦੇ।
ਜੀ ਜੀ ਜੀ। ਅੱਛਾ, ਹੁਣ ਤੁਸੀਂ ਉਹ ਜ਼ਰੂਰ ਦੱਸ ਦਿਓ ਕਿ ਬਲਾਕ ਪੱਧਰ ਤੇ ਕੋਈ ਗਰੁੱਪ ਬਣਾ ਕੇ ਰਜਿਸਟਰ ਕਰਾ ਸਕਦੇ ਆ ਆਰਗੈਨਿਕ ਖੇਤੀ ਲਈ ਇਹ?
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਜਿਹੜੀਆਂ ਲੁਧਿਆਣੇ ਦੀਆਂ ਕਰੀਬਨ 200 ਦੇ ਕਰੀਬ ਜਿਹੜੀਆਂ ਕਰਨਾ ਨੇ, ਅਤੇ ਅਸੀਂ ਜਿਹੜਾ ਹੈਗਾ ਪਿੰਡ ਲੈਵਲ ਦੇ ਉੱਤੇ ਵੀ ਜਿਹੜੀਆਂ FPO ਜਿਹੜਾ ਹੈਗਾ ਉਹਨਾਂ ਨੂੰ ਜਾਗਰੂਕ ਕਰ ਰਹੇ ਹਾਂ ਕਿਸਾਨਾਂ ਨੂੰ ਵੀ ਜਿਹੜਾ ਫਾਇਦਾ ਪਿੰਡ ਲੈਵਲ 'ਤੇ ਬਣਾ ਕੇ ਬਣਾਉਣ ਦਾ ਫਾਇਦਾ ਹੈਗਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਜਿਹੜਾ 200 ਦੇ ਕਰੀਬ ਜਿਹੜਾ ਸਾਨੂੰ ਟਾਰਗੇਟ ਮਿਲਿਆ ਲੁਧਿਆਣੇ ਜ਼ਿਲ੍ਹੇ ਨੂੰ, ਵੀ ਅਸੀਂ ਉਹ ਪੂਰਾ ਕਰੀਏ, ਪਿੰਡ ਲੈਵਲ ਤੋਂ ਹੀ ਬਣਾਈ ਜਾਣ।
ਮੇਰਾ ਨਾਮ ਨਵਜੋਤ ਸਿੰਘ ਸੇਖੋਂ, ਪਿੰਡ ਮੇਰਾ ਦਾਖਾ ਜੀ। ਇੱਕ ਸਵਾਲ ਮੇਰਾ ਡਾਕਟਰ PAU ਦੇ ਡਾਕਟਰ, ਆਰਗੈਨਿਕ ਡਾਕਟਰ ਸਾਹਿਬ ਨੂੰ ਆ। ਮੈਂ ਆਰਗੈਨਿਕ ਕਣਕ ਬੀਜਦਾ ਜੀ, ਲਗਾਤਾਰ 3-4 ਸਾਲ ਹੋ ਗਏ।
Very good.
3 ਸਾਲ ਜਦੋਂ ਆਪਦੇ ਘਰ ਖਾਣ ਵਾਸਤੇ ਬੀਜਦਾ ਤਾਂ ਉਹ ਫਿਰ ਵੀ ਠੀਕ ਹੋ ਜਾਂਦੀ ਆ। 4 ਸਾਲ ਬਾਅਦ ਜਦੋਂ ਹੋਣ ਦਾ ਆਉਂਦਾ ਨਹੀਂ, ਇਹਦੇ ਵਿੱਚ ਹਰਬੀਸਾਈਡ ਦੀ, ਨਦੀਨਾਂ ਦੀ ਬਹੁਤ ਸਮੱਸਿਆ ਆਉਂਦੀ ਹੈ। ਜਦੋਂ ਇਹਨੂੰ ਗੋਡੀ ਕਰਕੇ ਵੀ ਆਪਾਂ ਕੱਢਦੇ ਹਾਂ ਤਾਂ ਜਿਵੇਂ ਹੁਣ ਬਾਰਿਸ਼ ਹੋ ਗਈ ਅਤੇ ਜਦ ਨੂੰ ਫਸਲ ਉੱਚੀ ਹੋ ਜਾਂਦੀ ਆ ਅਤੇ ਬਹੁਤ ਮੁਸ਼ਕਲ ਹੋ ਜਾਂਦੀ ਹੈ। ਇਹਨਾਂ ਨੇ ਜਿਵੇਂ ਮਲਚਿੰਗ ਦਾ ਤਰੀਕਾ ਦੱਸਿਆ, ਉਹਦੇ ਵਿੱਚ ਵੀ ਜਿਹੜੇ ਤਿੱਖੀ ਨੋਕ ਵਾਲੇ ਨਦੀਨ ਨੇ ਉਹ ਉੱਗੇ ਆਉਂਦੇ ਨੇ। ਦੂਸਰਾ ਕੁਐਸਚਨ ਮੇਰਾ ਸਾਡੇ ਚੀਫ ਸਰ ਨੂੰ ਆ, ਜਿਹੜੇ ਇਹ ਕਹਿੰਦੇ ਆ ਨਾ ਜੀ ਇੱਕ ਵੀ ਆਪਾਂ FBO ਬਣਾ ਰਹੇ ਆ, ਗੌਰਮੈਂਟ ਦੇ ਰਹੀ ਆ, ਉਹ ਐਕਟ ਕੰਪਨੀ ਐਕਟ ਤਹਿਤ ਰਜਿਸਟਰਡ ਹੁੰਦੇ ਨੇ।
ਜੀ
ਉਹਦੇ ਵਿੱਚ 3 ਸਾਲ ਲਈ ਗੌਰਮੈਂਟ ਤੁਹਾਨੂੰ ਹੈਲਪ ਕਰ ਰਹੀ ਆ ਤਾਂ ਜੋ ਕਿ ਤੁਸੀਂ ਉਹਦਾ ਮੇਨਟੇਨੈਂਸ ਚਲਾ ਸਕੋ। ਜੇ FBO ਤੁਹਾਡਾ ਲੋਸ 'ਚ ਵੀ ਜਾ ਰਿਹਾ, ਪਰ ਤੁਹਾਨੂੰ ਉਹਦੀ ਸਾਰੀ ਉਹਦੀ ਕੰਪਨੀ ਐਕਟ ਤਹਿਤ ਉਹਦੀ ਕਾਰਵਾਈ ਪੂਰੀ ਪ੍ਰੋਪਰ ਚਾਲੂ ਰੱਖਣੀ ਪੈਣੀ। ਜੇ ਤੁਸੀਂ ਨਹੀਂ ਰੱਖਦੇ, ਤੁਸੀਂ ਉਹ ਡਿਫਾਲਟਰ ਗਿਣੇ ਜਾਓਗੇ। ਤੁਹਾਡਾ ਉਹ ਜੋ ਵੀ ਆ, ਜੋ ਡਾਇਰੈਕਟਰ ਬਣਨਗੇ ਉਹਦੇ, ਉਹ ਸਾਰੇ ਉਹਦੇ ਨਾਲ ਲਿੰਕ ਹੋਣਗੇ ਉਸ ਨਾਲ। ਉਹਦੇ ਬਾਰੇ ਮਾੜਾ ਜਿਹਾ ਚਾਨਣ ਪਾਇਓ ਜੀ।
ਜੀ। ਸੋ ਤੁਹਾਡੇ ਦੋ ਸਵਾਲ ਸੀਗੇ, ਪਹਿਲਾ ਸਵਾਲ ਆ ਵਾਲੀਆ ਸਾਹਿਬ ਤੱਕ।
ਜਦੋਂ ਆਪਾਂ ਜੈਵਿਕ ਖੇਤੀ ਵਾਲੇ ਪਾਸੇ ਨੂੰ ਆਉਂਦੇ ਹਾਂ, ਉਦੋਂ ਉਹਦੇ 'ਚ ਨਦੀਨਾਂ ਦੀ ਗਿਣਤੀ ਵੱਧਦੀ ਆ। ਕਿਉਂ ਵੱਧਦੀ ਆ? ਇਹਦੇ ਕਾਰਨ ਇਹ ਆ ਵੀ ਜਦੋਂ ਅਸੀਂ ਜਿਹੜੀ ਚੰਗੀ ਤਰ੍ਹਾਂ ਗਲੀ ਸੜੀ ਰੂੜੀ ਦੀ ਖਾਦ ਨਹੀਂ ਪਾਉਂਦੇ ਅਤੇ ਉਹਦੇ ਨਾਲ ਮੁੜ ਕੇ ਜਿਹੜੇ ਪਸ਼ੂਆਂ ਦੇ ਅੰਦਰੋਂ ਦੀ ਇਹ ਜਿਹੜੇ ਬੀਜ ਲੰਘ ਜਾਂਦੇ ਆ ਨਦੀਨਾਂ ਦੇ, ਉਹਦੀ ਸਗੋਂ ਨਾ ਉਹਦੀ ਜਿਹੜੀ ਉੱਗਣ ਸ਼ਕਤੀ ਹੋਰ ਵੱਧ ਜਾਂਦੀ ਆ। ਸਾਨੂੰ ਜਿਸ ਤਰ੍ਹਾਂ ਚੀਫ ਸਾਹਿਬ ਨੇ ਦੱਸਿਆ ਕਿ ਜਿਹੜੀ ਰੂੜੀ ਦੀ ਖਾਦ ਆ ਉਹ ਚੰਗੀ ਤਰ੍ਹਾਂ ਸਾਨੂੰ ਗਾਲ ਕੇ ਇਹਦੇ 'ਚ ਜਦੋਂ ਅਸੀਂ ਉੱਪਰੋਂ ਇਹਨੂੰ ਲਿਪ ਦਿਆਂਗੇ ਨਾ, 70-80 ਡਿਗਰੀ ਟੈਂਪਰੇਚਰ ਹੋ ਜਾਂਦਾ, ਫਿਰ ਇਹ ਜਿਹੜੇ ਸਾਰੇ ਨਦੀਨਾਂ ਦੇ ਬੀਜ ਆ ਉਹ ਸਾਰੇ ਦੇ ਸਾਰੇ ਖਤਮ ਹੋ ਜਾਂਦੇ ਆ। ਠੀਕ ਆ, ਇੱਕ ਤਾਂ ਇਹ ਆ। ਦੂਜਾ, ਅਸੀਂ ਯੂਨੀਵਰਸਿਟੀ ਦੇ ਵਿੱਚ ਪਿਛਲੇ ਸਾਲ ਹੀ ਅਸੀਂ ਇੱਕ ਸਿਫਾਰਿਸ਼ ਕੀਤੀ ਆ ਕਿ ਜਿਵੇਂ ਤੁਸੀਂ ਜੈਵਿਕ ਤੌਰ ਦੇ ਉੱਪਰ ਕਣਕ ਉਗਾਉਂਦੇ ਹੋ, ਇਹਨੂੰ ਤੁਸੀਂ ਬੈੱਡਾਂ ਦੇ ਉੱਪਰ ਲਾ ਲਓ। ਬੈੱਡਾਂ ਦੇ ਉੱਪਰ ਲਾਵਾਂਗੇ ਅਤੇ ਇੱਕ ਮਹੀਨੇ ਕੁ ਬਾਅਦ ਅਸੀਂ ਦੁਬਾਰਾ ਉਹਦੀ ਰੀਸ਼ੇਪਿੰਗ ਕਰ ਲੈਂਦੇ ਹਾਂ। ਉਹਦੇ ਜਿਹੜੇ ਵਿੱਚੋਂ ਫਾਲੇ ਉਹਦੇ ਲਾਹ ਕੇ ਨਾ ਅਸੀਂ ਦੁਬਾਰਾ ਫਿਰ ਉਹ ਟਰੈਕਟਰ ਦੇ ਨਾਲ ਉਹਦੇ ਵਿੱਚੋਂ ਅਸੀਂ ਨਦੀਨ ਸਰ ਦੇ ਸਾਰੇ ਨਿਕਲ ਜਾਂਦੇ ਆ। ਇਹਦੇ 'ਚ ਅਸੀਂ ਇੱਕ ਚੀਜ਼ ਹੋਰ ਐਡ ਕੀਤੀ ਆ, ਜਿਹੜੀ ਵਿੱਚੋਂ ਉਹਦੇ ਲਾਈਨਾਂ ਦੇ ਵਿੱਚ ਕਤਾਰਾਂ ਦੇ ਵਿੱਚ ਜਿਹੜੀ ਜਗ੍ਹਾ ਰਹਿ ਜਾਂਦੀ ਆ, ਉਹਦੇ ਵਿੱਚ ਵੀ ਅਸੀਂ ਫਾਲਾ ਫਿੱਟ ਕਰਤਾ। ਤੁਸੀਂ ਸਾਡੇ ਡਿਪਾਰਟਮੈਂਟ ਹੋ ਕੇ ਜਾਇਓ, ਤੁਹਾਨੂੰ ਦਿਖਾਵਾਂਗੇ ਉਹ। ਅਤੇ ਉਹ ਸਿਰਫ ਇੱਕ ਅਟੈਚਮੈਂਟ ਹੀ ਆ ਛੋਟੀ ਜਿਹੀ, ਬਹੁਤ ਘੱਟ ਪੈਸੇ ਲੱਗਦੇ ਆ ਉਹਦੇ 'ਚ, ਅਤੇ ਉਹਦੇ ਨਾਲ ਸਾਡੀ ਜਿਹੜੀ ਨਦੀਨ ਨੇ ਉਹ ਪੂਰੇ ਦੇ ਪੂਰੇ ਕਾਬੂ ਆ ਜਾਂਦੇ ਆ। ਜਦੋਂ ਅਸੀਂ ਬੈੱਡਾਂ ਦੇ ਉੱਪਰ ਕਣਕ ਬੀਜਦੇ ਹਾਂ, ਅਖੀਰ ਦੇ ਉੱਪਰ ਜਿਸ ਤਰ੍ਹਾਂ ਮਾਰਚ ਦਾ ਮਹੀਨਾ ਹੁਣ ਆਉਣਾ, ਇਹਦੇ 'ਚ ਬਾਈ ਚਾਂਸ ਕੋਈ ਨਦੀਨ ਰਹਿ ਵੀ ਗਿਆ, ਉਹਨੂੰ ਤੁਸੀਂ ਹੱਥਾਂ ਦੇ ਨਾਲ ਵੀ ਤੁਸੀਂ ਪਟਾ ਸਕਦੇ ਹੋ, ਤਾਂ ਕਿ ਉਹਦਾ ਜਿਹੜਾ ਬੀਜ ਆ ਅਗਲੇ ਸਾਲ ਉਹਦਾ ਨਾ ਕਰੇ ਅਤੇ ਸਾਡਾ ਜਿਹੜਾ ਨਦੀਨ ਉਸ ਖੇਤ ਦੇ ਵਿੱਚੋਂ ਘੱਟ ਰਹੇ।
ਡਾਕਟਰ ਸਾਹਿਬ, ਦੂਜਾ ਸਵਾਲ ਸਾਡੇ ਕਿਸਾਨ ਵੀਰ ਨੇ ਕੀਤਾ ਸੀ ਕਿ ਜਿਹੜੀਆਂ FPO ਆ ਉਹ ਡਿਫਾਲਟਰ ਵੀ ਹੋ ਜਾਂਦੀਆਂ, ਨੈਚੁਰਲੀ ਆ, ਜਦੋਂ ਕੰਮ ਨਹੀਂ ਚੱਲਦਾ ਤਾਂ ਕਈ ਵਾਰੀ ਡਿਫਾਲਟਰ ਵੀ ਹੋ ਜਾਂਦਾ। ਕੀ ਕਹਿਣਾ ਚਾਹੋਗੇ ਇਹਨਾਂ ਆਰਗੇਨਾਈਜੇਸ਼ਨਾਂ ਬਾਰੇ, ਥੋੜ੍ਹਾ ਜਿਹਾ ਫਿਰ ਦੁਬਾਰਾ ਦੱਸ ਦਿਓ।
ਬਿਲਕੁਲ ਜੀ, ਇਹੀ ਗੱਲ ਆ। ਮੈਂ ਕਿਸਾਨ ਭਰਾ ਨੂੰ ਗੱਲ ਇਹ ਕਰਨਾ ਵੀ ਇਹ ਜਿਹੜੀ ਹੈ ਨਾ ਪਿਓਰਲੀ ਵੇਖੋ ਅੱਗੇ ਆਉਣ, ਅਸੀਂ ਇਹਨਾਂ ਨੂੰ ਸਾਰੇ ਜਿਹੜੇ ਹੈਗੇ ਆ ਸਪੈਸ਼ਲ ਕੈਂਪ ਵੀ ਜਿਹੜਾ ਹੈਗਾ ਮੈਂ ਹੁਣ ਮਨ ਬਣਾ ਲਿਆ ਹੈਗਾ ਵੀ ਛੇਤੀ ਜਿਹੜਾ ਹੈਗਾ ਨਬਾਰਡ ਦੇ ਨਾਲ ਆਪਾਂ ਕਰਕੇ ਔਰਗਨਾਈਜ਼ ਕਰਾਂਗੇ ਅਸੀਂ ਕੈਂਪ ਪਿੰਡਾਂ ਦੇ ਵਿੱਚ, ਜਿਹੜਾ ਬਲਾਕ ਪੱਧਰ 'ਤੇ। ਜਾਂ ਗੱਲ ਇਹ ਆ ਵੀ ਤਾਂ ਕਿ ਇਹਨਾਂ ਨੂੰ ਸਹੀ ਜਾਣਕਾਰੀ ਮਿਲ ਸਕੇ। ਕਈ ਵਾਰੀ ਹੁੰਦਾ ਕਿ ਕਈ ਜਿਹੜੇ ਬੰਦੇ ਆ ਉਹ ਮੈਂਬਰ ਤਾਂ ਕਿਸਾਨ ਜ਼ਰੂਰ ਲੈ ਲੈਂਦੇ ਆ, ਪਰ ਉਹਨਾਂ ਦਾ ਜਿਹੜਾ ਆਪਣੇ ਆਪਰੇਟਰ ਆ ਉਹ ਜਿਹੜਾ ਹੈਗਾ ਕੋਈ ਬੰਦਾ ਬਾਹਰੋਂ ਬਣ ਜਾਂਦਾ ਹੈਗਾ, ਜਿਹੜਾ ਕਿ ਇਹਨਾਂ ਦੇ ਜਿਹੜੇ ਜੋ ਵੀ 3 ਸਾਲ ਜਿਸ ਤਰ੍ਹਾਂ ਦੱਸਿਆ ਵੀ ਉਹ ਹਰ ਮਹੀਨੇ 25-30 ਹਜ਼ਾਰ ਉਹਨਾਂ ਨੂੰ ਟੈਲੀਫੋਨ ਲਈ, ਕੰਪਿਊਟਰ ਆਪਰੇਟਰ ਲਈ ਜਾਂ ਹੋਰ ਲਈ ਖਰਚੇ ਲਈ ਪੈਸਾ ਮਿਲਦਾ, ਠੀਕ ਨਹੀਂ ਗੱਲ, ਉਹ ਉਹਨਾਂ ਦੀ ਕਿਸਾਨਾਂ ਨੂੰ ਜਾਣਕਾਰੀ ਨਹੀਂ ਹੁੰਦੀ। ਉਹ ਜਿਹੜਾ ਪੈਸਾ ਖਾ ਕੇ ਅਤੇ ਕੰਪਨੀ ਜਦੋਂ ਕਿਸਾਨਾਂ ਦੇ ਕੁਛ ਨਹੀਂ ਮਿਲਦਾ ਅਤੇ ਉਹ ਜਿਹੜਾ ਹੈਗਾ ਕੰਪਨੀ ਬੰਦ ਹੋ ਜਾਂਦੀ ਹੈ। ਅਤੇ ਅਸੀਂ ਉਹਦੇ ਲਈ ਜਿਹੜਾ ਹੈਗਾ ਕੈਂਪ ਲਾਉਣ ਜਾ ਰਹੇ ਹਾਂ ਤਾਂ ਕਿ ਕਿਸਾਨਾਂ ਨੂੰ ਸਹੀ ਜਾਣਕਾਰੀ ਮਿਲੇ, ਤਾਂ ਕਿ ਉਹ ਜਿਹੜੇ ਆ ਉਹਦੇ ਆਪਰੇਟਰ ਆ ਉਹ ਵੀ ਆਪ ਬਣਨ। ਉਹ ਬਣਨਾ ਇਹ ਫਾਇਦਾ ਹੋਊਗਾ ਵੀ ਨਾਲੇ ਇੱਕ ਤਾਂ ਜਿਹੜਾ ਉਹਨਾਂ ਦਾ ਆਪਰੇਸ਼ਨਲ ਜਿਹੜੇ ਐਕਸਪੈਂਸਿਸ ਆਉਂਦੇ ਆ ਚਲਾਉਣ ਦੇ ਲਈ, ਉਹ ਜਿਹੜਾ ਹੈਗਾ ਉਹਨਾਂ ਨੂੰ ਆਉਣ, ਤਾਂ ਕਿ ਉਹਨਾਂ ਨੂੰ ਪਤਾ ਲੱਗੇ, ਕੰਪਿਊਟਰ ਉਹਨਾਂ ਦੇ ਘਰੇ ਹੋਵੇ, ਟੈਲੀਫੋਨ ਉਹਨਾਂ ਦੇ ਘਰੇ ਹੋਵੇ ਅਤੇ ਉਹਦੇ ਜਿਹੜੇ ਫਾਇਦੇ ਆ ਉਹ ਆਪ ਲੈ ਸਕਣ, ਠੀਕ ਹੈ ਨਾ ਜੀ। ਇਹਦੇ ਨਾਲ ਜਿਹੜਾ ਜਿਉਂ-ਜਿਉਂ ਐਕਚੁਅਲੀ ਗੱਲ ਹੈ ਨਾ, ਜੋ ਨਵੀਂ ਚੀਜ਼ ਆਉਂਦੀ ਹੈ ਅਤੇ ਉਹਦੇ ਬਾਰੇ ਕਈ ਪ੍ਰੋਬਲਮਾਂ ਹੀ ਆ ਜਾਂਦੀਆਂ ਜਿਹੜੀਆਂ ਕਿ ਬਾਅਦ ਦੇ ਵਿੱਚ ਪਤਾ ਲੱਗਦੀਆਂ ਨੇ, ਅਤੇ ਉਹਦੇ ਬਾਰੇ ਅਸੀਂ ਜਿਹੜਾ ਹੈਗਾ ਖੇਤੀਬਾੜੀ ਵਿਭਾਗ ਬਹੁਤ ਤਤਪਰ ਆ ਵੀ ਇਹਨਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਨੇ ਉਹਨਾਂ ਨੂੰ ਅਸੀਂ ਕੈਂਪਾਂ ਰਾਹੀਂ ਜਿਹੜਾ ਹੈਗਾ ਨਬਾਰਡ ਦੇ ਨਾਲ ਲਾ ਕੇ ਉਹ ਹੱਲ ਕਰੀਏ।
ਬਿਲਕੁਲ ਆਉਂਦੀਆਂ, ਬਿਲਕੁਲ ਬਿਲਕੁਲ ਆਉਂਦੀਆਂ ਸਰ।
ਸਤਵਿੰਦਰਪਾਲ ਸਿੰਘ, ਪਿੰਡ ਸਾਹਨੇਵਾਲ ਤੋਂ ਜੀ।
ਜੀ।
ਆਪਣੇ ਔਰਗੈਨਿਕ ਖੇਤੀ ਕਰਨ ਨਾਲ ਪਹਿਲਾਂ ਫਸਲ ਦਾ ਬਹੁਤ ਝਾੜ ਘੱਟ ਰਹਿੰਦਾ ਹੈਗਾ। ਆਲੇ ਆਂਢੀ ਗੁਆਂਢੀ ਗਏ ਦੇਖ ਕੇ ਵੀ ਕੁਛ ਨਹੀਂ, ਬਹੁਤ ਵੀ ਜ਼ਿਮੀਂਦਾਰ ਹੈ ਨਹੀਂ, ਇਹ ਬੇਕਾਰ ਰਹਿ ਗਿਆ, ਬਹੁਤ ਸ਼ਰਮ ਜਿਹੀ ਮਹਿਸੂਸ ਕਰਦੇ ਆ। ਨਹੀਂ, ਹੌਲੀ ਹੌਲੀ ਦੂਸਰੇ ਤੀਸਰੇ ਸਾਲ ਬਹੁਤ ਵਧੀਆ ਹੋ ਜਾਂਦੀ ਹੈ ਜੀ।
ਜਿਸ ਤਰ੍ਹਾਂ ਭਾਈ ਨੇ ਕਿਹਾ ਵੀ ਜਿਵੇਂ ਔਰਗੈਨਿਕ ਖੇਤੀ ਆਪਾਂ ਸ਼ੁਰੂ ਕਰਦੇ ਹਾਂ ਤਾਂ ਸਾਡਾ ਝਾੜ ਘੱਟ ਜਾਂਦਾ, ਵਾਕਈ ਝਾੜ ਘੱਟਦਾ, ਲੇਕਿਨ ਉਹਦੇ ਉੱਪਰ ਵੀ ਯੂਨੀਵਰਸਿਟੀ ਨੇ ਕੰਮ ਕੀਤਾ। ਜਿਸ ਤਰ੍ਹਾਂ ਕਈ ਫਸਲਾਂ ਨੇ, ਜਿਵੇਂ ਆਪਣੀ ਮੱਕੀ ਦੀ ਫਸਲ ਆ ਗਈ, ਕਤਾਰ ਤੋਂ ਕਤਾਰ ਦਾ ਫਾਸਲਾ ਕਾਫੀ ਹੁੰਦਾ, ਇਹਦੇ 'ਚ ਅਸੀਂ ਅੰਤਰ ਕਤਾਰ ਫਸਲ ਬੀਜ ਦਿੰਦੇ ਹਾਂ, ਇੰਟਰਕ੍ਰੋਪਿੰਗ ਕਰ ਦਿੰਦੇ ਹਾਂ, ਰਲਵੀਆਂ ਫਸਲਾਂ ਬੀਜ ਦਿੰਦੇ ਹਾਂ, ਉਹਦੇ ਨਾਲ ਸਾਡਾ ਝਾੜ, ਉਸ ਯੂਨਿਟ ਦਾ ਸਾਡਾ ਝਾੜ ਵਧ ਜਾਂਦਾ। ਇਸੇ ਤਰ੍ਹਾਂ ਅਸੀਂ ਆਲੂ ਲਾਉਂਦੇ ਹਾਂ, ਆਲੂਆਂ ਦੇ ਨਾਲ ਨਾਲ ਅਸੀਂ ਮੂਲੀਆਂ ਲਾ ਦਿੰਦੇ ਹਾਂ।
ਅਤੇ ਆਲੂਆਂ ਦੀ ਵੱਟ ਦੇ ਥੱਲੇ ਅਸੀਂ ਮੂਲੀਆਂ ਲਾ ਦਿੰਦੇ ਹਾਂ। ਉਹਦੇ ਨਾਲ ਫਿਰ ਸਾਡਾ ਜਿਹੜਾ ਉਸ ਖੇਤ ਦਾ ਝਾੜ ਆ ਸਾਡਾ, ਉਹ ਸਾਡਾ ਵੱਧ ਜਾਂਦਾ। ਇਸੇ ਤਰ੍ਹਾਂ ਹੀ ਫਿਰ ਅਸੀਂ ਜਿਵੇਂ ਪਿਆਜ਼ ਲਾਏ ਸੀ, ਪਿਆਜ਼ਾਂ ਦੇ ਵਿੱਚ ਅਸੀਂ 4 ਲਾਈਨਾਂ ਤੋਂ ਬਾਅਦ ਅਸੀਂ ਇੱਕ ਲਾਈਨ ਧਨੀਏ ਦੀ ਲਾਈ। ਪਹਿਲਾਂ ਹਰਾ ਧਨੀਆ ਵੇਚਿਆ, ਉਸ ਤੋਂ ਬਾਅਦ ਦੁਬਾਰਾ ਫਿਰ ਅਸੀਂ ਉਹਦਾ ਬੀਜ ਤਿਆਰ ਕਰ ਲਿਆ। ਤੋ ਇੱਕ ਜਿਹੜਾ ਧਨੀਆ ਆਪਾਂ ਲਾਉਂਦੇ ਹਾਂ, ਇਹਦੇ ਨਾਲ ਮਤਲਬ ਇਹਨੂੰ ਅਸੀਂ ਕਹਿੰਦੇ ਹਾਂ ਟਰੈਪ ਕ੍ਰੌਪ। ਜਿਹੜਾ ਕੀੜਾ ਮਕੌੜਾ ਹੁੰਦਾ, ਇਹ ਕੂਲਾ ਹੋਣ ਕਰਕੇ, ਸੋਫਟ ਹੋਣ ਕਰਕੇ ਇਹਦੇ 'ਤੇ ਆਉਂਦਾ ਅਤੇ ਸਾਡੀ ਜਿਹੜੀ ਫਸਲ ਆ ਉਹ ਵੀ ਸਾਡੀ ਬਚਦੀ ਆ ਅਤੇ ਅਸੀਂ ਇਹ ਤੋਂ ਕਮਾਈ ਵੀ ਅਸੀਂ ਵੱਧ ਕਰ ਲੈਂਦੇ ਹਾਂ।
ਨਾਮ ਸਿਮਰਨਪ੍ਰੀਤ ਸਿੰਘ ਜੀ, ਪਿੰਡ ਪਮਾਲ ਜੀ।
ਜੀ।
ਸਰ, ਮੈਂ ਇੱਕ ਪੁੱਛਣਾ ਚਾਹੁੰਦਾ ਡਾਕਟਰ ਸਾਹਿਬ ਨੂੰ ਵੀ ਜਿਵੇਂ ਆਪਾਂ ਚਾਰੇ ਦੀ ਫਸਲ ਤਿਆਰ ਕਰਨੀ ਆ ਕੋਈ ਪਸ਼ੂਆਂ ਵਾਸਤੇ, ਤਾਂ ਮੱਕੀ ਅਤੇ ਚਰੀ ਇਹੋ ਜਿਹੀ ਆ ਜਿਹੜੀ ਬਿਨਾਂ ਸਪਰੇਅ ਤੋਂ ਬਹੁਤ ਔਖੀ ਤਿਆਰ ਹੁੰਦੀ, ਉਹਨੂੰ ਕੀੜਾ ਬਹੁਤ ਲੱਗਦਾ, ਅਤੇ ਉਹਨੂੰ ਕਿਵੇਂ ਜੈਵਿਕ ਢੰਗ ਨਾਲ ਤਿਆਰ ਕੀਤਾ ਜਾਵੇ ਕਿ ਅਸੀਂ ਉਹ 'ਤੇ ਬਿਨਾਂ ਸਪਰੇਅ ਜਾਂ ਬਿਨਾਂ ਕੁਛ ਕੀਤੇ ਤਿਆਰ ਕਰੀਏ ਉਹਨੂੰ?
ਜੀ।
ਜਦੋਂ ਆਪਾਂ ਜ਼ਿਆਦਾ ਯੂਰੀਆ ਪਾਵਾਂਗੇ ਤਾਂ ਉਹਦੇ ਨਾਲ ਫਿਰ ਜਿਹੜੀਆਂ ਕੀੜੇ ਮਕੌੜੇ ਅਤੇ ਬਿਮਾਰੀਆਂ ਜ਼ਿਆਦਾ ਆਉਂਦੀਆਂ ਨੇ। ਜਿਹੜਾ ਔਰਗੈਨਿਕ ਫਾਰਮਿੰਗ ਵਾਲਾ, ਉਹਨੂੰ ਕੀੜੇ ਮਕੌੜੇ ਬਿਮਾਰੀਆਂ ਘੱਟ ਆਉਂਦੀਆਂ ਨੇ। ਅਤੇ ਇਹਦੇ ਨਾਲ ਹੀ ਜਦੋਂ ਆਪਾਂ ਗੱਲ ਕਰਦੇ ਹਾਂ ਜੈਵਿਕ ਚਾਰੇ ਦੀ, ਅਸੀਂ ਉਹਦੇ 'ਚ ਰੂੜੀ ਪਾ ਕੇ ਅਸੀਂ ਜੈਵਿਕ ਚਾਰੇ ਨੂੰ ਅਸੀਂ ਉਗਾ ਸਕਦੇ ਹਾਂ, ਵਧੀਆ ਉਗਾ ਸਕਦੇ ਹਾਂ। ਇਹਦੇ ਨਾਲ ਹੀ ਜਿਹੜੀ ਕੀੜੇ ਮਕੌੜੇ ਦੀ ਗੱਲ ਕੀਤੀ ਆ ਤੁਸੀਂ, ਉਹਦੇ ਵਿੱਚ ਵੀ ਇਸ ਤਰ੍ਹਾਂ ਵਾ ਕਿ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਆ, ਜਦੋਂ ਆਪਾਂ ਮੱਕੀ ਲਾਉਂਦੇ ਹਾਂ ਨਾ, ਮੱਕੀ ਦੇ ਨਾਲ ਨਾਲ ਅਸੀਂ ਰਵਾਂ ਲਾ ਲੈਂਦੇ ਹਾਂ। ਜਿਹੜਾ ਕੀੜਾ ਮਕੌੜਾ ਰਵਾਂ 'ਤੇ ਆਉਂਦਾ, ਮੱਕੀ ਸਾਡੀ ਬਚ ਜਾਂਦੀ ਆ।
ਡਾਕਟਰ ਸਾਹਿਬ, ਪ੍ਰੋਗਰਾਮ ਦੇ ਅਖੀਰ ਦੇ ਵਿੱਚ ਖੇਤੀਬਾੜੀ ਵਿਭਾਗ ਦੇ ਵੱਲੋਂ ਬਤੌਰ ਮੁੱਖ ਖੇਤੀਬਾੜੀ ਅਫਸਰ ਕੀ ਕਹਿਣਾ ਚਾਹੋਗੇ ਕਿ ਕਿਸਾਨ ਵੀਰ ਔਰਗੈਨਿਕ ਖੇਤੀ ਵੱਲ ਨੂੰ ਮੁੜਨ?
ਬਿਲਕੁਲ ਜੀ, ਮੈਂ ਸਾਰੇ ਆਪਣੇ Doordarshan ਦੇ ਮਾਧਿਅਮ ਤੋਂ ਸਾਰੇ ਜਿਹੜੇ ਕਿਸਾਨ ਭਰਾਵਾਂ ਨੂੰ ਜਿਹੜੇ ਜਿਹੜੇ ਜੋ ਜੋ ਇਸ ਪ੍ਰੋਗਰਾਮ ਨੂੰ ਸੁਣ ਰਹੇ ਆ, ਅਪੀਲ ਕਰਨਾ ਵੀ ਬਹੁਤ ਹੀ ਜਿਹੜਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹਦੇ ਉੱਤੇ ਅਮਲ ਕਰਨਾ ਬਹੁਤ ਜ਼ਰੂਰੀ ਹੈ।
ਸੋ ਇਸ ਪ੍ਰੋਗਰਾਮ ਦੇ ਅੰਤ ਦੇ ਵਿੱਚ ਕਿਸਾਨ ਵੀਰੋ ਬੇਨਤੀ ਕਰਨੀ ਚਾਹੂੰਗਾ ਕਿ ਅੱਜ ਦੇ ਇਸ ਪ੍ਰੋਗਰਾਮ ਤੋਂ ਕੁਝ ਨਾ ਕੁਝ ਸੇਧ ਜ਼ਰੂਰ ਲੈ ਕੇ ਆਪਾਂ ਔਰਗੈਨਿਕ ਖੇਤੀ ਨੂੰ ਤਰਜੀਹ ਦਈਏ, ਥੋੜ੍ਹਾ ਥੋੜ੍ਹਾ ਰਕਬਾ ਇਹਦੇ ਥੱਲੇ ਜ਼ਰੂਰ ਲਿਆਈਏ। ਸੋ ਆਏ ਹੋਏ ਮਾਹਰਾਂ ਦਾ ਤੇ ਕਿਸਾਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਹੜੇ ਸਾਡਾ ਪ੍ਰੋਗਰਾਮ ਦੇਖ ਰਹੇ ਆ ਕਿਸਾਨ ਵੀਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।